ਨਮਸਕਾਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਗੱਲਾਂ ਗੱਲਾਂ ਵਿੱਚ, ਮੈਂ ਤੁਹਾਡੇ ਨਾਲ ਪ੍ਰਭਾ ਸ਼ਰਮਾ ਤੇ ਸਵਾਗਤ ਕਰ ਲੈਂਦੇ ਹਾਂ ਨਵੀਨ ਜੀ ਦਾ ਸਟੂਡੀਓ ਵਿੱਚ। ਨਵੀਨ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਅ, ਨਵੀਨ ਜੀ, ਬੀਤੇ ਦਿਨੀ ਬਠਿੰਡਾ ਦੇ ਅ, ਹ- ਹਸਪਤਾਲ ਦੀ ਪਾਰਕਿੰਗ ਵਿੱਚ ਇੱਕ ਕਾਰ ਦਾ ਮਿਲਣਾ, ਉਹਦੇ ਵਿੱਚ ਇੱਕ ਲੜਕੀ ਦੀ ਲਾਸ਼ ਬਰਾਮਦ ਹੁੰਦੀ ਹੈ ਜਿਹਦਾ ਨਾਮ ਅ, ਕਮਲ ਕੌਰ ਉਰਫ ਕੰਚਨ ਕੁਮਾਰੀ, ਜਿਹੜੀ ਕਿ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਸੀ ਆਪਣੇ ਅ, ਜਿੱਦਾਂ ਦੇ ਉਹਦੇ ਕੰਟਰੋਵਰਸੀ ਵਾਲੇ ਵੀ, ਅ, ਜੋ ਵੀ ਉਹਦੇ ਕੰਟੈਂਟ ਰਹੇ ਆ, ਉਹ ਸਾਰੀ ਅ, ਚਰਚਾ ਕਰਾਂਗੇ।
ਹੂੰ।
ਸਭ ਤੋਂ ਪਹਿਲਾਂ ਮੈਂ ਅ, ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੀ ਕਿ ਕੀ ਸਿਨੈਰੀਓ ਸੀ ਉਸ ਕੇਸ ਦਾ।
ਦੇਖੋ, ਜੋ ਹੁਣ ਤੱਕ ਸਾਹਮਣੇ ਆਇਆ ਉਹਦੇ ਵਿੱਚ ਇਹੀ ਹੈ ਕਿ ਅ, ਕੰਚਨ ਕੁਮਾਰੀ ਉਹਦਾ ਪੱਕਾ ਨਾਮ ਹੈ, ਸ਼ਾਇਦ ਬਹੁਤ ਘੱਟ ਲੋਕ ਕੰਚਨ ਕੁਮਾਰੀ ਦੇ ਨਾਮ ਤੋਂ ਜਾਣਦੇ ਹੋਣ।
ਜੀ। ਜਾਣਦੇ ਆ। ਹੂੰ
ਕਮਲ ਕੌਰ ਭਾਬੀ ਦੇ ਨਾਮ ਤੋਂ ਇੰਸਟਾਗ੍ਰਾਮ ਦੇ ਉੱਪਰ, ਦੇਖੋ, ਪਿਛਲੇ ਸੱਤ ਸਾਲ ਤੋਂ ਉਹ ਲੇਡੀ ਜਿਹੜੀ ਹੈ ਉਹ ਇੰਸਟਾਗ੍ਰਾਮ ਦੇ ਉੱਪਰ ਐਕਟਿਵ ਸੀ, ਪਰ ਤਿੰਨ ਕੁ ਸਾਲ ਪਹਿਲਾਂ ਉਸਨੇ ਆਈਡੀ ਜਿਹੜੀ ਬਣਾਈ ਉਹ ਕਮਲ ਕੌਰ ਭਾਬੀ ਦੇ ਨਾਮ ਦੇ ਉੱਤੇ ਜਿਹੜੀ ਆਈਡੀ ਉਹਦੀ ਬਣੀ, ਉਸ ਆਈਡੀ ਤੋਂ ਬਾਅਦ ਉਹ ਫੇਮਸ ਹੋਈ ਮਤਲਬ ਪੰਜਾਬ ਦੇ ਵਿੱਚ ਨਾ, ਤੇ ਬਹੁਤ ਸਾਰੇ ਲੋਕਾਂ ਨੂੰ ਇਸ ਕਰਕੇ ਉਹਦਾ ਨਾਮ ਕੰਚਨ ਕੁਮਾਰੀ ਨਹੀਂ ਸੀ ਪਤਾ।
ਹੂੰ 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 ਕਮਲ ਕੌਰ ਭਾਬੀ ਦੇ ਨਾਂ ਤੇ ਜੀ। ਹੂੰ ਹੂੰ
ਤੇ ਇਹੀ ਉਹਦੇ ਲਈ ਉਹਦਾ ਵਿਵਾਦ ਦਾ ਕਾਰਨ ਵੀ ਰਿਹਾ ਕਿ ਇੱਕ ਉਹ ਔਰਤ ਜਿਹੜੀ ਕਿ ਪਹਿਲਾਂ ਉਸ ਧਰਮ ਚੋਂ ਪੰਥ ਚੋਂ ਨਹੀਂ ਹੈ, ਪਰ ਉਹਨੇ ਆਪਣੇ ਨਾਮ ਦੇ ਨਾਲ ਕੌਰ ਲਗਾ ਲਿਆ, ਔਰ ਉਸ ਤੋਂ ਬਾਅਦ ਉਹਦਾ ਜਿਹੜਾ ਕੰਟੈਂਟ ਸੀ ਉਹ ਇੰਨਾ ਜ਼ਿਆਦਾ ਗਲਤ ਸੀ, ਮਤਲਬ ਕਿ ਤੁਸੀਂ ਦੇਖੋ ਕਿ ਜਦੋਂ ਤੋਂ ਕੱਲ੍ਹ ਤੋਂ ਹੁਣ ਖਬਰ ਸਾਨੂੰ ਪਤਾ ਲੱਗੀ ਹੈ ਮੰਨ ਲਓ, ਤੇ ਅਸੀਂ ਵੀ ਕੁਛ ਉਹਦੇ ਵਿੱਚ ਸਰਚ ਕਰਨ ਦੀ ਕੋਸ਼ਿਸ਼ ਕੀਤੀ ਵੀ ਇਹ ਕੌਣ ਸੀ, ਕਿੱਥੋਂ ਸੀ, ਕਿੱਦਾਂ ਸੀ, ਤੇ ਤੁਸੀਂ ਕਹੋ ਵੀ ਮਤਲਬ ਉਸ ਕੰਟੈਂਟ ਨੂੰ ਤੁਸੀਂ ਇਕੱਲੇ ਬੈਠ ਕੇ ਜਾਂ ਸੁਣੋਗੇ ਜਾਂ ਤੁਹਾਨੂੰ ਹੈੱਡਫੋਨ ਲਗਾ ਕੇ ਸੁਣਨਾ ਪਊਗਾ, ਵੀ ਇੱਦਾਂ ਦਾ ਕੰਟੈਂਟ ਸੀ ਜਿਹੜਾ ਵਾਕਈ ਸੁਣਨ ਲਾਇਕ ਨਹੀਂ ਸੀ।
ਹੂੰ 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 ਅੱਛਾ, ਕੰਟੈਂਟ ਇੱਦਾਂ ਦਾ ਸੀਗਾ, ਜੇਕਰ ਉਹਦੇ ਫੋਲੋਵਰਸ ਦੀ ਗੱਲ ਕਰੀਏ ਤਿੰਨ ਲੱਖ ਤੋਂ ਜਿਹੜੇ ਉਹਦੇ ਫੋਲੋਵਰਸ ਜ਼ਿਆਦਾ ਸੀਗੇ। ਅ, ਕਿਸ ਤਰ੍ਹਾਂ ਲੈਂਦੇ ਹੋ ਕਿ ਕੰਟੈਂਟ ਉਹਦਾ ਅਸ਼ਲੀਲ ਸੀਗਾ ਜਾਂ ਡਬਲ ਮੀਨਿੰਗ ਉਹ ਗੱਲਾਂ ਕਰਦੀ ਸੀਗੀ ਤੇ ਲੋਕੀ ਫਿਰ ਵੀ ਉਹਨੂੰ ਪਸੰਦ ਕਰਦੇ ਸੀ, ਲੋਕਾਂ ਅ, ਚਾਹਣ ਵਾਲੇ ਵੀ ਉਹਨੂੰ ਬੜੇ ਸੀਗੇ ਜਿਹੜੀ ਉਹਦੀ ਇੰਨੀ ਫੈਨ ਫੋਲੋਇੰਗ ਸੀ।
ਦੇਖੋ, ਚਾਹਣ ਚਾਹਣ ਵਾਲੇ ਇੱਦਾਂ ਦੇ ਲੋਕਾਂ ਦੇ ਮਤਲਬ ਉਹਨਾਂ ਨੂੰ ਜਿਹੜੇ ਲੋਕ ਦੇਖਦੇ ਹੁੰਦੇ ਆ ਉਹਨਾਂ ਨੂੰ ਅਸੀਂ ਚਾਹਣ ਵਾਲੇ ਸਮਝ ਲੈਂਦੇ, ਪਰ ਲੋਕ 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 ਦੇਖਦੇ ਸਿਰਫ ਐਂਟਰਟੇਨਮੈਂਟ, ਬਈ ਸਾਨੂੰ ਗੱਲਾਂ ਮਿਲ ਗਈਆਂ, ਪਸੰਦ ਮਤਲਬ ਉਹ ਵਾਲਾ ਪਸੰਦ ਨਹੀਂ ਹੁੰਦਾ ਵੀ ਉਹਦੇ ਕਰਕੇ ਅਸੀਂ ਕੁਛ ਵੀ ਕਰ ਦਾਂਗੇ।
ਹੂੰ ਹੂੰ ਪਸੰਦ। ਹੂੰ ਹੂੰ
ਮਤਲਬ ਇੱਕ ਹੁੰਦਾ ਕਿ ਆਰਟਿਸਟ ਨੂੰ ਇੱਕ ਸਮੇਂ ਦੇ ਉੱਤੇ ਰੱਬ ਮੰਨਿਆ ਜਾਂਦਾ, ਇਹ ਉਹ ਵਾਲੀ ਚੀਜ਼ ਨਹੀਂ ਹੁੰਦੀ।
ਹੂੰ
ਕੁਛ ਸਮੇਂ ਦੇ ਲਈ ਲੋਕ ਆਪ ਦਾ ਐਂਟਰਟੇਨਮੈਂਟ ਕਰਨ ਦੇ ਲਈ, ਮਤਲਬ ਹੱਸਣ ਦੇ ਲਈ, ਅੱਜ ਕੱਲ੍ਹ ਤੁਸੀਂ ਦੇਖੋ ਚਾਹੇ ਕੋਈ ਫਿਲਮਾਂ ਹੋਣ, ਚਾਹੇ ਤੁਸੀਂ ਕੁਛ ਕਾਮੇਡੀ ਸ਼ੋਅ ਲੈ ਲਓ, ਡਬਲ ਮੀਨਿੰਗ ਹੀ ਚੱਲਦਾ ਉੱਥੇ ਸਾਰਾ ਕੁਛ।
ਹੂੰ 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 ਹੂੰ
ਅਤੇ ਲੋਕ ਘੱਟ ਸਮੇਂ ਦੇ ਵਿੱਚ ਇਹ ਰੀਲਸ ਕਰਦੇ ਆ ਕਿ ਆਪਾਂ ਪਹਿਲਾਂ ਵੀ ਸ਼ਾਇਦ ਕਈ ਵਾਰੀ ਜ਼ਿਕਰ ਕੀਤਾ ਕਿ ਘੱਟ ਸਮੇਂ ਦੇ ਵਿੱਚ ਸਕਰੋਲ ਕਰਦੇ ਕਰਦੇ ਤੁਹਾਡੇ ਸਾਹਮਣੇ ਰੀਲ ਆਈ, ਉਹਦੇ ਵਿੱਚ ਕੰਟੈਂਟ ਗਲਤ ਆ, ਤੁਸੀਂ ਉਹਦੇ 'ਤੇ ਉਹਦੀ ਇੱਕ ਰੀਲ ਦੇਖ ਲਈ ਤਾਂ ਉਹਦੇ ਥੱਲੇ ਫਿਰ ਲਾਈਨ ਲੱਗ ਜਾਣੀ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿ ਤੁਸੀਂ ਕਦੋਂ ਉਹਦੇ ਫੋ ਫੈਨ ਬਣ ਗਏ।
ਜੀ। ਤੁਹਾਡੇ ਇੰਟਰਸਟ 'ਚ। ਹੂੰ ਹੂੰ
ਅਤੇ ਲੋਕ ਸਬਸਕ੍ਰਾਈਬ ਵੀ ਕਰ ਰਹੇ ਸੀ, ਮਤਲਬ ਉਹਦਾ ਕੰਟੈਂਟ ਜਿਹੜਾ ਸੀ ਉਹਦੀ ਮੌਤ ਦਾ ਕਾਰਨ ਕਹਿ ਲਓ ਤੁਸੀਂ ਬਣ ਗਿਆ। ਔਰ ਬੀਤੇ ਕੱਲ੍ਹ ਜਿਹੜੀ ਉਹਦੀ ਬੋਡੀ ਮਿਲੀ ਆ ਆਦੇਸ਼ ਹਸਪਤਾਲ ਬਠਿੰਡਾ ਦੇ ਬਾਹਰ, ਔਰ ਦੱਸਿਆ ਜਾ ਰਿਹਾ ਕਿ ਉਹ ਬੋਡੀ ਜਿਹੜੀ ਉੱਥੇ ਉਹਦੀ ਕਾਰ ਜਿਹੜੀ ਸੀ ਦੋ ਤਿੰਨ ਦਿਨ ਪਹਿਲਾਂ ਦੀ ਖੜ੍ਹੀ ਸੀ।
ਹੂੰ ਜੀ, ਪਾਰਕਿੰਗ।
ਹੁਣ ਜਿਹੜੀਆਂ ਸੀ ਸੀ ਟੀ ਵੀ ਸਾਹਮਣੇ ਆ ਰਹੀਆਂ ਨੇ, ਉਹ ਸੀ ਸੀ ਟੀ ਵੀ ਦੇ ਵਿੱਚ ਦੇਖਿਆ ਜਾ ਰਿਹਾ ਕਿ ਇੱਕ ਲੜਕਾ ਜਿਹੜਾ ਹੈ ਉਹ ਉਹਦੀ ਕਾਰ ਦੇ ਵਿੱਚੋਂ ਨਿਕਲਦਾ ਔਰ ਕਾਰ ਦੇ ਵਿੱਚੋਂ ਨਿਕਲ ਕੇ ਅੱਗੇ ਜਾ ਕੇ ਪਾਰਕਿੰਗ ਦੇਖਦਾ ਹੈ, ਹਸਪੀਟਲ ਦੇ ਬਾਹਰ ਜਾ ਕੇ ਪਾਰਕਿੰਗ ਦੇਖ ਕੇ ਫਿਰ ਉਹ ਆ ਕੇ ਇਸ਼ਾਰਾ ਕਰਦਾ ਕਿਸੇ ਨੂੰ ਕਿ ਗੱਡੀ ਉੱਥੇ ਲਗਾਉਣੀ ਹੈ।
ਹੂੰ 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 ਫੋਨ ਤੇ ਹੁੰਦਾ ਉਹ।
ਫੋਨ ਤੇ ਉਹ ਗੱਲ ਕਰਦਾ ਨਿਕਲਦਾ ਔਰ ਉਸ ਤੋਂ ਬਾਅਦ ਉਹ ਗੱਡੀ ਉੱਥੇ ਲਗਾ ਦਿੰਦੇ।
ਹੂੰ ਹੂੰ
ਹੁਣ ਹੋਇਆ ਕੀ ਹੈ ਕਿ ਗਰਮੀ ਬਹੁਤ ਹੈ, ਕਾਰ ਬੰਦ ਸੀ, ਕਾਰ ਬੰਦ ਸੀ, ਜਿਹੜੀ ਬੋਡੀ ਸੀ ਉਹ ਮਤਲਬ ਉਹ ਪਿਘਲ ਜਾਂਦੀ ਹੈ ਬੋਡੀ।
ਹੂੰ ਹੂੰ ਹੂੰ
ਉਹ ਜਦੋਂ ਉਹਦਾ ਲਿਕੁਇਡ ਜਿਹੜਾ ਸੀਗਾ ਉਹ ਨੀਚੋਂ ਕਾਰ ਦੇ ਥੱਲਿਓਂ ਬਾਹਰ ਨਿਕਲਦਾ, ਉੱਥੇ ਮੱਖੀਆਂ ਬੈਠਣੀਆਂ ਸ਼ੁਰੂ ਹੋ ਗਈਆਂ, ਸਮੈਲ ਆਉਣੀ ਸ਼ੁਰੂ ਹੋ ਗਈ।
ਬਾਹਰ ਨਿਕਲਣਾ ਸ਼ੁਰੂ ਹੋ ਸਮੈਲ ਆਉਣੀ। ਹੂੰ
ਉਸ ਤੋਂ ਬਾਅਦ ਜਦੋਂ ਉੱਥੇ ਜਾ ਕੇ ਉਹਨੂੰ ਕਾਰ ਨੂੰ ਖੋਲ੍ਹਿਆ ਜਾਂਦਾ ਤੇ ਮਤਲਬ ਸ਼ੀਸ਼ਾ ਹੀ ਤੋੜਿਆ ਜਾਂਦਾ ਉਹਦਾ, ਮਤਲਬ ਉਹਦੇ ਵਿੱਚ ਉਹਨੂੰ ਕੱਢਿਆ ਜਾਂਦਾ, ਜਦੋਂ ਦੇਖਿਆ ਜਾਂਦਾ ਤੇ ਉਸ ਦੇ ਵਿੱਚ ਉਹਦੀ ਬੋਡੀ ਪਈ ਸੀ, ਜਿਸ ਤੋਂ ਇਹ ਪਤਾ ਲੱਗਾ ਕਿ ਇਹ ਜਿਹੜੀ ਕਾਰ ਹੈ ਸੀਸੀਟੀਵੀ ਦੇ ਵਿੱਚ ਵੀ ਹੁਣ ਸਾਹਮਣੇ ਆ ਰਿਹਾ ਕਿ ਦੋ ਤਿੰਨ ਦਿਨ ਪਹਿਲਾਂ ਦੀ ਇੱਥੋਂ ਖੜ੍ਹੀ ਸੀ ਔਰ ਉਹਦੀ ਜਿਹੜੀ ਬੋਡੀ ਆ, ਕੱਲ੍ਹ ਇਹ ਖਬਰ ਜਿਹੜੀ ਹੈ ਉਹ ਕੱਲ੍ਹ ਲੋਕਾਂ ਦੇ ਸਾਹਮਣੇ ਆਈ ਆ, ਪਰ ਬੋਡੀ ਪਰਸੋਂ ਦੇਰ ਸ਼ਾਮ ਹੀ ਮਿਲ ਗਈ ਸੀ ਉਹਦੀ।
ਹੂੰ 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 ਅੱਛਾ, ਜਦੋਂ ਉਹਦੀ ਲਾਸ਼ ਬਰਾਮਦ ਹੁੰਦੀ ਆ, ਉਦੋਂ ਕਮਲ ਕੌਰ ਦਾ ਜਿਹੜਾ ਮਰਡਰ ਮਿਸਟਰੀ ਬਣ ਜਾਂਦੀ ਆ ਕਿ ਮਰਡਰ ਕਿਹੜੇ ਉਹਨਾਂ ਨੂੰ ਰੱਖ ਕੇ ਕੀਤਾ ਗਿਆ ਜਾਂ ਕਿਹਨੇ ਕੀਤਾ ਆ। ਜਿਹੜੀ ਕਮਲ ਕੌਰ ਦੀ ਲਾਸਟ ਪੋਸਟ ਜੇ ਅਸੀਂ ਦੇਖੀ, ਉਹਨੇ ਮਤਲਬ ਪ੍ਰੇਮ ਸੰਬੰਧਾਂ ਦੇ ਲੋਕਾਂ ਦਾ ਸੂਤਰਾਂ ਤੋਂ ਪਤਾ ਚੱਲਦਾ ਸੀ ਉਦੋਂ ਤੱਕ ਦੀ ਜਿਹੜੀ ਖਬਰ ਸੀਗੀ ਕਿ ਜਿਹੜਾ ਇਹਦਾ ਕਤਲ ਆ ਉਹ ਪ੍ਰੇਮ ਸੰਬੰਧਾਂ ਦੇ ਚੱਲਦਿਆਂ ਕੀਤਾ ਗਿਆ ਆ, ਜਾਂ ਹੁਣ ਜਿਹੜੀ ਖਬਰ ਆ ਰਹੀ ਆ, ਹੁਣ ਕੁਝ ਹੋਰ ਹੀ ਸਿਨੈਰੀਓ ਬਾਹਰ ਆ ਰਿਹਾ ਆ।
ਹੂੰ ਹਾਂ, ਜਿਹੜੇ ਤੁਸੀਂ ਜੇ ਕੱਲ੍ਹ ਦੀਆਂ ਕੁਝ ਵੀਡੀਓਜ਼ ਦੇਖੋਗੇ, ਉਹਨਾਂ ਦੀ ਫੈਮਿਲੀ ਦੇ ਨਾਲ ਜਦੋਂ ਮੀਡੀਆ ਅਦਾਰਿਆਂ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਦੀ ਫੈਮਿਲੀ ਨੇ ਤਾਂ ਇਹੀ ਦੱਸਿਆ ਵੀ ਸਾਨੂੰ ਕਹਿ ਕੇ ਗਈ ਸੀ ਕਿ ਮੈਂ ਪ੍ਰਮੋਸ਼ਨ ਦੇ ਲਈ ਜਾ ਰਹੀ ਹਾਂ ਬਠਿੰਡਾ, ਲੁਧਿਆਣਾ ਦੀ ਰਹਿਣ ਵਾਲੀ ਸੀ, ਘਰੋਂ ਨਿਕਲੀ ਕਿ ਮੈਂ ਮੈਂ ਪ੍ਰਮੋਸ਼ਨ ਤੇ ਚੱਲੀ ਹਾਂ।
ਹੂੰ ਹੂੰ ਜੀ ਜੀ ਨੌ ਨੌ ਜੂਨ ਨੂੰ ਘਰੋਂ ਨਿਕਲੀ ਇਹ ਕਹਿ ਕੇ ਕਿ ਵੀ ਮੈਂ ਪ੍ਰਮੋਸ਼ਨ ਤੇ ਚੱਲੀ। ਹੂੰ
ਘਰਦਿਆਂ ਨੂੰ ਜਦੋਂ ਮੀਡੀਆ ਅਦਾਰਿਆਂ ਨੇ ਪੁੱਛਿਆ ਕਿ ਹੋਰ ਕੀ ਗੱਲਬਾਤ ਹੋਈ, ਉਹ ਕਹਿੰਦੇ ਸਾਨੂੰ ਇੰਨਾ ਹੀ ਪਤਾ। ਉਹਦੇ ਨਿੱਜੀ ਜੀਵਨ ਬਾਰੇ ਉਹਨਾਂ ਨੇ ਕੁਝ ਨਹੀਂ ਦੱਸਿਆ।
ਹੂੰ ਨਹੀਂ ਦੱਸਿਆ।
ਪਰ ਆਂਢੀ ਗੁਆਂਢੀ ਜਿਹੜੇ ਸੀ, ਜਦੋਂ ਮੁਹੱਲਾ ਨਿਵਾਸੀਆਂ ਦੇ ਨਾਲ ਕੁਝ ਮੀਡੀਆ ਅਦਾਰਿਆਂ ਨੇ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਉਹ ਜੋ ਜੋ ਉਹਦੀ ਲਾਈਫ ਜਿਹੜੀ ਉਹ ਇੰਸਟਾਗ੍ਰਾਮ ਤੇ ਦੇਖਦੀ ਸੀ, ਉੱਦਾਂ ਦੀ ਨਹੀਂ ਸੀ ਉਹ।
ਹੂੰ ਹਾਂ, ਜਦੋਂ ਉਹਦੇ ਗੁਆਂਢੀਆਂ ਨਾਲ ਗੱਲਬਾਤ, ਮੈਂ ਵੀ ਉਹ ਤੁਸੀਂ ਜਿਨ੍ਹਾਂ ਦੀ ਗੱਲ ਕਰ ਰਹੇ ਹੋ, ਮੈਂ ਵੀ ਉਹ ਇੰਟਰਵਿਊ ਸੁਣੀ ਉਹਨਾਂ ਦੇ ਗੁਆਂਢੀਆਂ ਦੀ, ਉਹ ਕਹਿ ਰਹੇ ਸੀ ਚਾਹੇ ਉਹਦਾ ਕੰਟੈਂਟ ਇੰਸਟਾਗ੍ਰਾਮ ਤੇ ਅਸ਼ਲੀਲ ਸੀਗਾ, ਬਟ ਉਹ ਜਿਹੜਾ ਜਿਹੜਾ ਉੱਥੇ ਉਹਦੇ ਏਰੀਏ 'ਚ ਹਾਂ ਰਹਿਣਾ ਰਹਿਣਾ ਸਹਿਣਾ ਸੀ, ਉਹ ਬਿਲਕੁਲ ਸਾਦਾ ਸੀ, ਸੂਟ ਸਲਵਾਰ 'ਚ ਉਹ ਰਹਿੰਦੀ ਸੀ, ਵੀ ਕਦੇ ਵੀ ਪਰਿਵਾਰ ਦਾ ਜਾਂ ਕਿਸੇ ਦਾ ਵੀ ਕਿਸੇ ਨਾਲ ਝਗੜਾ ਨਹੀਂ ਸੀ ਹੋਇਆ ਉਹਨਾਂ ਦਾ।
ਹਾਂ ਹੂੰ ਵੀ ਪੱਚੀ ਛੱਬੀ ਸਾਲ ਤੋਂ, ਸਤਾਈ ਸਾਲ ਤੋਂ ਇੱਥੇ ਰਹਿ ਰਹੇ ਆ, ਪਰ ਉਹ ਹਾਂ ਹਾਂ, ਜੋ ਉਹਨਾਂ ਨੇ ਦੱਸਿਆ ਉਹਦੇ ਮੁਤਾਬਕ ਉਹ ਇਹੀ ਦੱਸ ਰਹੇ ਸੀ।
ਹੂੰ
ਔਰ ਇਹ ਵੀ ਕੁਛ ਦੇ ਵੱਲੋਂ ਦੱਸਿਆ ਜਾ ਰਿਹਾ, ਉਹਦੇ ਪਰਿਵਾਰ ਦੇ ਵੱਲੋਂ ਵੀ ਪ੍ਰੇਮ ਸੰਬੰਧ ਦਾ ਅੱਜ ਤੱਕ ਉਹਦੀ ਇੱਕ ਹੋਰ ਫਰੈਂਡ ਸੀ ਜਿਹੜੀ ਉਹ ਸੋਸ਼ਲ ਮੀਡੀਆ 'ਤੇ ਐਕਟਿਵ ਆ, ਉਹਨੇ ਵੀ ਇਸ ਚੀਜ਼ ਦਾ ਸ਼ਾਇਦ ਕਿਰਨ ਉਹਦਾ ਨਾਮ ਕੋਈ, ਉਹ ਵੀ ਉਹ ਉਹਦੇ ਤੋਂ ਜਦੋਂ ਉਹਦੇ ਨਾਲ ਗੱਲਬਾਤ ਹੁੰਦੀ ਹੈ ਤੇ ਉਹਨੇ ਵੀ ਦੱਸਿਆ ਕਿ ਉਹਦੀ ਉਹਦਾ ਪ੍ਰੇਮ ਸੰਬੰਧ ਕੋਈ ਨਹੀਂ ਸੀ, ਜੋ ਹੁਣ ਤੱਕ ਉਹਨਾਂ ਨੇ ਜਾਣਕਾਰੀ ਦਿੱਤੀ ਹੈ।
ਹੂੰ ਹੂੰ
ਬਾਕੀ ਪੁਲਿਸ ਜਾਂਚ ਕਰ ਰਹੀ ਹੈ, ਜਾਂਚ ਦੇ ਵਿੱਚ ਸਾਹਮਣੇ ਆ ਜਾਏਗਾ। ਪਰ ਜੇ ਪ੍ਰੇਮ ਸੰਬੰਧ ਨਹੀਂ ਸੀ, ਫਿਰ ਉਹਦੀ ਮੌਤ ਦਾ ਕਾਰਨ ਕੀ ਬਣਿਆ?
ਹੂੰ ਉਦੋਂ ਤੱਕ ਕੱਲ ਤੱਕ ਦੀਆਂ ਖਬਰਾਂ ਜਿਹੜੀਆਂ ਸੀ ਇਹ ਸੀਗੀਆਂ, ਮਿਸਟਰੀ ਬਣ ਗਈ ਸੀਗੀ।
ਇਹ ਇਹ ਸੀ ਫਿਰ। ਹਾਂ, ਉਹਦੀ ਮੌਤ ਦੇ ਫਿਰ ਕਾਰਨ ਹੋਰ ਵੀ ਕਈ ਸਭ ਨੂੰ ਪਤਾ ਹੈ। ਅਰਸ਼ ਡੱਲਾ ਦਾ ਸੱਤ ਮਹੀਨੇ ਪਹਿਲਾਂ ਫੋਨ ਆਉਣਾ, ਮਤਲਬ ਧਮਕੀ ਆਉਣਾ ਉਹਦੀ ਕਿ ਉਹ ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ ਗਲਤ ਰਸਤੇ ਤੇ ਲਿਜਾ ਰਹੀ ਹੈ, ਗਲਤ ਕੰਟੈਂਟ ਪਾ ਰਹੀ ਹੈ, ਮਤਲਬ ਬਹੁਤ ਗੰਦ ਬੋਲਦੀ ਹੈ।
ਧਮਕੀ ਦੇਣਾ। ਹੂੰ ਹੂੰ ਹੂੰ।
ਇਹਦੇ ਵਿੱਚ ਕੋਈ ਝੂਠ ਨਹੀਂ ਸੀ।
ਇਹਦੇ ਵਿੱਚ ਕੋਈ ਝੂਠ ਨਹੀਂ ਸੀ ਕਿ ਉਹ ਗੰਦ ਬੋਲ ਰਹੀ ਆ, ਸਾਰਾ ਕੁਝ ਕਰ ਰਹੀ ਆ।
ਕਿਉਂਕਿ ਉਹਨਾਂ ਦੀ ਜੇ ਤੁਸੀਂ ਕਹਿ ਲਓ ਵੀਡੀਓ ਦੀ ਗੱਲ ਕਰ ਲਓ ਨਾ, ਤਾਂ ਉਹ ਪਰਿਵਾਰ 'ਚ ਬੈਠ ਕੇ, ਇਕੱਲੇ ਬੈਠੇ ਵੀ ਆਪਾਂ ਜੇ ਕੋਈ ਸਾਨੂੰ ਫਾਰਵਰਡ ਕਰਦਾ, ਉਹ ਸੁਣਨ ਵਾਲੀਆਂ ਨਹੀਂ ਸੀਗੀਆਂ।
ਨਹੀਂ ਜੀ, ਮਤਲਬ ਇਕੱਲੇ ਬੈਠੇ ਵੀ ਤੁਹਾਨੂੰ ਆਵਾਜ਼ ਘੱਟ ਕਰਨੀ ਪਊਗੀ। ਜੇ ਤੁਸੀਂ ਇਕੱਲੇ ਬੈਠ ਕੇ ਵੀ ਉਹਨੂੰ ਸੁਣ ਰਹੇ ਆ ਨਾ, ਉਸ ਵੀਡੀਓ ਦੀ ਤੁਹਾਨੂੰ ਆਵਾਜ਼ ਘੱਟ ਕਰਕੇ ਸੁਣਨੀ ਪਊਗੀ ਕਿ ਇਹ ਆਵਾਜ਼ ਕਿਤੇ ਇੱਧਰ ਉੱਧਰ ਨਾ ਚੱਲ ਜਾਏ।
ਆਵਾਜ਼ ਘੱਟ ਕਰਨੀ ਪਊਗੀ, ਬਿਲਕੁਲ ਬਿਲਕੁਲ। ਹੂੰ ਹੂੰ
ਮਤਲਬ ਇਸ ਤਰੀਕੇ ਦਾ ਕੰਟੈਂਟ ਉਹਦੇ ਵੱਲੋਂ ਪਰੋਸਿਆ ਜਾਂਦਾ ਸੀ।
ਹੂੰ
ਫਿਰ ਜਦੋਂ ਅਰਸ਼ ਡੱਲਾ ਦਾ ਫੋਨ ਆਇਆ, ਤੁਹਾਨੂੰ ਯਾਦ ਹੋਏਗਾ, ਅੰਮ੍ਰਿਤਪਾਲ ਸਿੰਘ ਮਹਿਰੋਂ, ਉਹਦੇ ਵੱਲੋਂ ਵੀ ਕਈ ਵਾਰੀ ਧਮਕੀ ਦਿੱਤੀ ਗਈ ਹੈ ਇਸ ਚੀਜ਼ ਦੀ ਕਿ ਅਸੀਂ ਮਤਲਬ ਤੂੰ ਸੁਧਰ ਜਾ, ਸਮਝਾਉਣ ਦੀ ਕੋਸ਼ਿਸ਼ ਕੀਤੀ।
ਮਹਿਰੋਂ ਜੀ, ਅੱਛਾ, ਪਹਿਲਾਂ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਹੁਣ ਮਹਿਰੋਂ ਦੀ ਇੱਥੇ ਗੱਲ ਕੀਤੀ, ਅਰਸ਼ ਡੱਲਾ ਨੇ ਜਿਹੜੀ ਸੀ ਉਹ ਉਹਨਾਂ ਨੇ ਸਿੱਧੀ ਵਾਰਨਿੰਗ ਹੀ ਦਿੱਤੀ ਸੀ।
ਹੂੰ
ਤੇ ਜੇ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਜੇ ਹੁਣ ਆਇਆ ਆ ਸੂਤਰਾਂ ਦੇ ਹਵਾਲੇ ਤੋਂ ਜੋ ਵੀ ਖਬਰਾਂ ਚੱਲ ਰਹੀਆਂ, ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਉਹਨਾਂ ਨੂੰ ਪਹਿਲਾਂ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਉਹ ਕਹਿੰਦੇ ਕਿ ਅਸੀਂ ਜਿਹੜੀ ਕੁੜੀ ਸੀਗੀ, ਇਹ ਫੈਮਿਲੀ ਇਹਨਾਂ ਦੀ, ਮਤਲਬ ਇਹਨਾਂ ਦੀ ਇੰਨੀ ਸਥਿਤੀ, ਆਰਥਿਕ ਸਥਿਤੀ ਠੀਕ ਨਹੀਂ ਸੀ, ਪਰਿਵਾਰ ਜਿਹੜਾ ਗਰੀਬੀ ਗਰੀਬੀ ਕੱਟ ਰਿਹਾ ਸੀ ਔਰ ਇਹਦੇ ਜਿਹੜੇ ਕਮਲ ਕੌਰ ਦੇ ਫਾਦਰ ਸੀ ਉਹਨਾਂ ਨੂੰ ਕੈਂਸਰ ਦੀ ਪ੍ਰੋਬਲਮ ਸੀ, ਤੇ ਜਿਹਦੇ ਕਰਕੇ ਅੰਮ੍ਰਿਤਪਾਲ ਸਿੰਘ ਮਹਿਰੋਂ ਹੁਣਾਂ ਨੇ ਤੇ ਉਹਨਾਂ ਦੇ ਸਾਥੀਆਂ ਨੇ ਡੇਢ ਲੱਖ ਦੀ ਇਹਨਾਂ ਦੀ ਮਦਦ ਵੀ ਕੀਤੀ।
ਹੂੰ ਹੂੰ ਮਦਦ ਵੀ ਕੀਤੀ ਸੀ, ਉਦੋਂ ਮਦਦ ਵੀ ਕੀਤੀ ਸੀ। ਇਸ ਚੀਜ਼ ਦਾ ਉਹਨਾਂ ਦਾ ਵਿਰੋਧ ਵੀ ਕੁਝ ਜਥੇਬੰਦੀਆਂ ਨੇ ਕੀਤਾ ਸੀ ਕਿ ਤੁਸੀਂ ਇੱਦਾਂ ਦੇ ਬੰਦੇ ਦੀ ਮਦਦ ਕਿਉਂ ਕਰ ਦਿੱਤੀ।
ਹੂੰ ਅਤੇ ਉਸ ਟਾਈਮ ਇਹਨੂੰ ਸਮਝਾਇਆ ਵੀ ਗਿਆ ਸੀ ਕਿ ਜਿਹੜਾ ਤੁਸੀਂ ਆ ਕੰਟੈਂਟ ਪਾ ਰਹੇ ਹੋ ਇਹਨੂੰ ਬੰਦ ਕਰ ਦਿਓ।
ਹਾਂ, ਉਹ ਬੰਦ ਕਰ ਦਿਓ, ਪਰ ਉਸ ਦੇ ਬਾਵਜੂਦ ਵੀ ਉਹਨੇ ਕੰਟੈਂਟ ਵੀ ਪਾਇਆ, ਉਸੇ ਤਰੀਕੇ ਦੇ ਨਾਲ ਚੱਲਦਾ ਰਿਹਾ।
ਹੂੰ ਹੂੰ
ਪਰ ਹੁਣ ਜੋ ਖਬਰ ਫਿਲਹਾਲ ਦੀ ਇਹ ਆ, ਜਦੋਂ ਅਸੀਂ ਇਸ ਪ੍ਰੋਗਰਾਮ ਨੂੰ ਮਤਲਬ ਅਸੀਂ ਕਰ ਰਹੇ ਹਾਂ, ਉਦੋਂ ਤੱਕ ਪ੍ਰੈਸ ਕਾਨਫਰੰਸ ਹੋਣ ਵਾਲੀ ਸੀ ਬਠਿੰਡਾ ਪੁਲਿਸ ਦੀ, ਅਜੇ ਤੱਕ ਨਹੀਂ ਹੋਈ ਹੈ।
ਹੂੰ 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 ਹੂੰ
ਪਰ ਅੰਮ੍ਰਿਤਪਾਲ ਮਹਿਰੋਂ ਦੇ ਜਿਹੜੇ ਦੋ ਸਾਥੀ ਸੀ, ਸੱਜੀਆਂ ਖੱਬੀਆਂ ਬਾਹਾਂ ਜਿਨ੍ਹਾਂ ਨੂੰ ਆਪਣੀ ਕਹਿੰਦੇ ਸੀ, ਉਹਨਾਂ ਨੂੰ, ਹਾਂ, ਉਹ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਪੁਲਿਸ ਨੇ।
ਹੂੰ ਜਸਪ੍ਰੀਤ ਸਿੰਘ ਤੇ ਨਿਮਰਜੀਤ ਸਿੰਘ। ਹੂੰ
ਔਰ ਹੁਣ ਤੱਕ ਖਬਰਾਂ ਇਹ ਵੀ ਆ ਰਹੀਆਂ ਕਿ ਸ਼ਾਇਦ ਮਹਿਰੋਂ ਹੁਣਾਂ ਦੇ ਉੱਪਰ ਵੀ ਕਾਰਵਾਈ ਹੋ ਸਕਦੀ ਹੈ, ਪਰ ਪੁਲਿਸ ਜਦੋਂ ਹੁਣ ਪ੍ਰੈਸ ਕਾਨਫਰੰਸ ਕਰੇਗੀ, ਸਾਰਾ ਕੁਝ ਉਹਦੇ ਵਿੱਚ ਸਾਹਮਣੇ ਆਏਗਾ।
ਹੂੰ ਹੂੰ
ਪਰ ਅੰਮ੍ਰਿਤਪਾਲ ਮਹਿਰੋਂ ਦੀਆਂ ਜਿਹੜੀਆਂ ਦੇਰ ਕੱਲ੍ਹ ਸ਼ਾਮ ਦੀਆਂ ਦੋ ਵੀਡੀਓ ਚੱਲਦੀਆਂ ਪਈਆਂ, ਦੋ ਪਾਰਟ ਦੇ ਵਿੱਚ ਉਹਨਾਂ ਨੇ ਜਿਹੜੀ ਵੀਡੀਓ ਬਣਾਈ ਹੈ, ਮਤਲਬ ਮਤਲਬ ਕਤਲ ਦੀ ਜ਼ਿੰਮੇਵਾਰੀ ਉਹ ਵੀਡੀਓ ਦੇ ਵਿੱਚ ਸਿੱਧਾ ਵੀ ਨਹੀਂ ਬੋਲੇ ਕਿ ਅਸੀਂ ਨਹੀਂ ਕੀਤਾ ਜਾਂ ਕੀਤਾ ਜਾਂ ਅਸੀਂ ਨਹੀਂ ਕੀਤਾ, ਪਰ ਇਹ ਜ਼ਰੂਰ ਕਹਿ ਦਿੱਤਾ ਇਸ਼ਾਰਿਆਂ ਇਸ਼ਾਰਿਆਂ ਦੇ ਵਿੱਚ ਵੀ ਜ਼ਰੂਰੀ ਨਹੀਂ ਹੈ ਕਿ ਹਰੇਕ ਵਾਰ ਜਿਹੜੇ ਵੀ ਗੰਦ ਫੈਲਾ ਰਹੇ ਉਹਨਾਂ ਦੀਆਂ ਲਾਸ਼ਾਂ ਮਿਲਣਗੀਆਂ ਹੀ।
ਉਹਨਾਂ ਹਾਂਜੀ, ਕਤਲ ਦੀ ਜ਼ਿੰਮੇਵਾਰੀ ਲਈ ਉਹਨਾਂ ਨੇ ਬਕਾਇਦਾ ਪੋਸਟ ਵੀ ਪਾਈ ਆ ਆਪਣੇ ਆਫੀਸ਼ੀਅਲ ਅਕਾਊਂਟ ਤੇ। ਹੂੰ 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 ਹੂੰ
ਮਤਲਬ ਸਿੱਧੇ ਤੌਰ ਦੇ ਉੱਤੇ ਜਦੋਂ ਅਸੀਂ ਕਿਸੇ ਚੀਜ਼ ਤੋਂ ਨਕਾਰ ਨਹੀਂ ਕਰਦੇ, ਮਤਲਬ ਉਹਨਾਂ ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਹੋਇਆ, ਉਹਨਾਂ ਨੇ ਇੱਕ ਵਾਰ ਵੀ ਦੋ ਦੋ ਵੀਡੀਓਜ਼ ਦੇ ਵਿੱਚ ਇਸ ਚੀਜ਼ ਦਾ ਜ਼ਿਕਰ ਨਹੀਂ ਕੀਤਾ ਕਿ ਸਾਡੇ ਸਾਥੀਆਂ ਦੇ ਉੱਪਰ ਇਲਜ਼ਾਮ ਲਗਾਇਆ ਜਾ ਰਿਹਾ ਜਾਂ ਗਲਤ ਫਸਾਇਆ ਜਾ ਰਿਹਾ।
ਹੂੰ ਜੀ, ਸਿੱਧੇ ਤੌਰ ਤੇ ਹਾਂ।
ਮਤਲਬ ਇਹਦਾ ਮਤਲਬ ਇਹੀ ਆ ਕਿ ਕਿਤੇ ਨਾ ਕਿਤੇ ਉਹ ਇਸ ਚੀਜ਼ ਨੂੰ ਐਕਸੈਪਟ ਕਰ ਰਹੇ ਆ ਕਿ ਹਾਂ ਵੀ ਜੇ ਉਹ ਜਿਹੜਾ ਗਲਤ ਕਰੂਗਾ ਉਹਦੇ ਤੇ ਤਾਂ ਕਾਰਵਾਈ ਹੋਊਗੀ।
ਹੂੰ ਹੂੰ
ਈਵਨ ਕਿ ਹੋਰ ਵੀ ਕਈ ਯੂਟਿਊਬਰਸ ਦਾ ਨਾਮ ਉਹਨਾਂ ਨੇ ਇੰਸਟਾਗ੍ਰਾਮ ਤੇ ਜਿਹੜੇ ਪੋਸਟ ਪਾਉਂਦੇ ਉਹਨਾਂ ਦਾ ਨਾਮ ਜਿਹੜਾ ਲੈ ਦਿੱਤਾ ਆ ਕਿ ਅਗਲੇ ਨੰਬਰ ਜੇ ਇਹ ਨਹੀਂ ਹਟਦੇ, ਈਵਨ ਕਿ ਇਹ ਵੀ ਕਹਿ ਦਿੱਤਾ ਜੇ ਇਹ ਨਹੀਂ ਹਟਦੇ ਔਰ ਇਹ ਆਪਣਾ ਕੰਟੈਂਟ ਦੋ ਦਿਨਾਂ ਦੇ ਵਿੱਚ ਇਹਨੂੰ ਡਿਲੀਟ ਕਰਨ ਔਰ ਇਹਨਾਂ ਦੇ ਮਾਪੇ ਸੋਸ਼ਲ ਮੀਡੀਆ ਤੇ ਆ ਕੇ ਵੀਡੀਓ ਪਾਉਣ ਕਿ ਸਾਡੇ ਬੱਚਿਆਂ ਤੋਂ ਗਲਤੀ ਹੋ ਗਈ, ਅੱਗੇ ਤੋਂ ਇੱਦਾਂ ਦਾ ਕੰਟੈਂਟ ਨਹੀਂ ਪਾਉਣਗੇ, ਅਦਰਵਾਈਜ਼ ਅਸੀਂ ਉਹਨਾਂ ਤੇ ਵੀ ਕਾਰਵਾਈ ਕਰਾਂਗੇ।
ਕਾਰਵਾਈ ਹੋਏਗੀ। ਹੂੰ ਇੰਸਟਾਗ੍ਰਾਮ ਤੇ ਜਿਹੜੇ ਇਦਾਂ ਦੇ ਵਲਗਰ ਜਿਹੜੇ ਕੰਟੈਂਟ। ਹੂੰ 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 ਅੱਛਾ, ਬਹੁਤ ਮੰਦਭਾਗੀ ਘਟਨਾ ਆ ਅ, ਕਿਸੇ ਦਾ ਇੱਦਾਂ ਕਤਲ ਹੋ ਜਾਣਾ, ਪਰ ਉਹਦੇ ਪਿੱਛੇ ਦੇ ਕੀ ਕਾਰਨ ਰਹੇ ਆ ਉਹ ਤੁਹਾਡੇ ਮੇਰੇ ਸਾਹਮਣੇ ਨੇ। ਪਰ ਕੰਟੈਂਟ ਜਦੋਂ ਅਸੀਂ ਸੋਸ਼ਲ ਮੀਡੀਆ 'ਤੇ ਪਾ ਰਹੇ ਹਾਂ, ਇਹਦਾ ਉਹਨੇ ਇਹੀ ਕਿਉਂ ਚੂਜ਼ ਕੀਤਾ ਕਿ ਅਸ਼ਲੀਲਤਾ ਹੀ ਫੈਲਾਵਾਂਗੇ ਤਾਂ ਉਹਦੇ ਨਾਲ ਜ਼ਿਆਦਾ ਜਿਹੜੀ ਕਮਾਈ ਹੋਊਗੀ? ਕਿਉਂਕਿ ਜੇ ਉਹਦੀ ਬੈਕਗਰਾਊਂਡ ਦੀ ਵੀ ਗੱਲ ਕਰੀਏ, ਉਹ ਇੰਨੇ ਸਟਰੋਂਗ ਨਹੀਂ ਸੀ ਆਰਥਿਕ ਪੱਖੋਂ, ਤੇ ਅਸ਼ਲੀਲਤਾ ਨੂੰ ਹੀ ਕਿਉਂ ਉਹਨੇ ਮਤਲਬ ਉਹ ਕੀਤਾ?
ਬਿਲਕੁਲ ਬਿਲਕੁਲ ਬਿਲਕੁਲ, ਉਹ ਗਰੀਬ ਪਰਿਵਾਰ ਤੋਂ। ਦੇਖੋ, ਹਰੇਕ ਬੰਦੇ ਦੀ ਮੈਂਟੈਲਿਟੀ ਹੁੰਦੀ ਆ ਵੀ ਉਹ ਕਿਸ ਤਰੀਕੇ ਨਾਲ ਪੈਸੇ ਕਮਾਏਗਾ। ਇਹਨੂੰ ਦੇਖੋ, ਸੋਸ਼ਲ ਮੀਡੀਆ ਤੋਂ ਜੇ ਅਸੀਂ ਮੰਨ ਲਓ ਹੁਣ ਬੈਠ ਕੇ ਗੱਲ ਕਰ ਰਹੇ ਹਾਂ, ਸਾਡੇ ਚੈਨਲ ਦੀ ਕਮਾਈ ਕਿੱਥੋਂ ਚੱਲਦੀ ਹੈ?
ਜੀ। ਹੂੰ ਜੀ।
ਸੋਸ਼ਲ ਮੀਡੀਆ ਤੋਂ ਹੀ ਚੱਲਦੀ ਹੈ। ਮਤਲਬ ਹਰੇਕ ਵਿਅਕਤੀ ਸੋਸ਼ਲ ਮੀਡੀਆ ਤੋਂ, ਜ਼ਰੂਰੀ ਨਹੀਂ ਕਿ ਤੁਸੀਂ ਗਲਤ ਕੰਟੈਂਟ ਪਾ ਕੇ ਪੈਸਾ ਕਮਾਉਣਾ ਤੇ ਆਪਣੇ ਘਰ ਨੂੰ ਚਲਾਉਣਾ।
ਪਰ ਨਵੀਨ ਜੀ, ਇੱਥੇ ਮੈਂ ਤੁਹਾਨੂੰ ਇੱਥੇ ਮੈਂ ਤੁਹਾਨੂੰ ਕੱਟ ਕਰ ਰਹੀ ਹਾਂ। ਲੋਕਾਂ ਦੀ ਕਿਤੇ ਨਾ ਕਿਤੇ ਮਾਨਸਿਕਤਾ ਇਹ ਆ ਕਿ ਜੇ ਅਸੀਂ ਅ, ਸਿੱਧੇ ਵੇ ਨਾਲ ਅਸੀਂ ਵਾਇਰਲ ਨਹੀਂ ਹੋ ਰਹੇ, ਸਾਨੂੰ ਫੇਮ ਫੇਮ ਨਹੀਂ ਮਿਲ ਰਿਹਾ ਉਸ ਚੀਜ਼ ਨਾਲ, ਚਾਹੇ ਸਾਡਾ ਕੰਟੈਂਟ ਸਾਫ਼ ਸੁਥਰਾ ਆ।
ਵਾਇਰਲ ਨਹੀਂ ਹੋ ਰਹੀ।
ਸਾਫ਼ ਇਹ ਗੱਲ ਅੱਜ ਦੀ ਰਿਐਲਿਟੀ ਆ, ਸਾਫ਼ ਸੁਥਰਾ ਕੰਟੈਂਟ ਫੇਮ ਨਹੀਂ ਪਾ ਰਿਹਾ। ਉਹਦੇ ਜੇ ਮੁਤਾਬਿਕ ਤੁਸੀਂ ਗੱਲ ਕਰੋ ਤਾਂ ਅਸ਼ਲੀਲਤਾ ਵਾਲੀਆਂ ਜਿਹੜੀਆਂ ਵੀਡੀਓਜ਼ ਆ, ਅਸ਼ਲੀਲਤਾ ਵਾਲੀਆਂ ਜਿਹੜੀਆਂ ਗੱਲਾਂ ਆ, ਡਬਲ ਮੀਨਿੰਗ ਜਿਹੜੀਆਂ ਗੱਲਾਂ, ਤੁਸੀਂ ਮੈਂ ਇਕੱਲੀ ਕੁੜੀਆਂ ਦੀ ਨਹੀਂ ਗੱਲ ਕਰ ਰਹੀ, ਮੈਂ ਮੁੰਡਿਆਂ ਦੀ ਵੀ ਗੱਲ ਕਰ ਰਹੀ ਹਾਂ।
ਹੂੰ
ਉਹਨਾਂ ਵੱਲੋਂ ਵੀ ਇੱਦਾਂ ਦੀਆਂ ਵੀਡੀਓਜ਼ ਬਣਾ ਬਣਾ ਕੇ ਇੱਕ ਦੂਜੇ ਨੂੰ ਰੋਸਟ ਕੀਤਾ ਜਾ ਰਿਹਾ ਹੈ, ਗਾਲਾਂ ਕੱਢੀਆਂ ਜਾ ਰਹੀਆਂ ਸ਼ਰੇਆਮ। ਮਤਲਬ ਸੋਸ਼ਲ ਮੀਡੀਆ ਪਲੇਟਫਾਰਮ ਨੂੰ ਕਿੱਥੇ ਲੈ ਕੇ ਜਾ ਰਹੇ ਆ ਇਹ?
ਦੇਖੋ, ਇਹ ਇਹਦੀ ਸਭ ਤੋਂ ਵੱਡੀ ਉਹਨਾਂ ਨੂੰ ਹੱਲਾਸ਼ੇਰੀ ਕਿੱਥੋਂ ਮਿਲਦੀ? ਜਦੋਂ ਉਹਨਾਂ ਦੇ ਲਗਾਤਾਰ ਫੋਲੋਅਰਸ ਵੱਧਦੇ ਆ, ਉਹਨਾਂ ਦੀਆਂ ਵੀਡੀਓਜ਼ ਦੇਖੀਆਂ ਜਾਂਦੀਆਂ।
ਮੈਂ ਉਹੀ ਕਹਿ ਰਹੀ, ਲੋਕਾਂ ਦੀ ਮਾਨਸਿਕਤਾ। ਹੂੰ
ਮਤਲਬ ਮਾਨਸਿਕਤਾ ਲੋਕਾਂ ਦੀ ਇੱਦਾਂ ਦੀ ਹੋ ਗਈ ਆ ਕਿ ਬਸ ਵਾਇਰਲ ਹੋਣਾ ਆ, ਵੀਡੀਓ ਸਾਡੀਆਂ ਦੇਖੇ ਕੋਈ, ਅਸੀਂ ਜਿੰਨਾ ਮਰਜ਼ੀ।
ਹੂੰ ਵਾਇਰਲ ਹੋਣਾ ਹੈ ਜੀ। ਹੂੰ
ਹੁਣ ਹੋ ਸਕਦਾ ਉਹਨੇ ਵੀਡੀਓ ਜਿਹੜੀਆਂ ਇਹ ਇਹ ਜਿਹੜੀ ਕੰਚਨ ਕੁਮਾਰੀ ਆ, ਹੋ ਸਕਦਾ ਇਹਨੇ ਪਹਿਲਾਂ ਦੋ ਵੀਡੀਓ ਪਾਈਆਂ ਹੋਣ, ਉਹ ਵੀਡੀਓ ਦੇ ਤੇ ਰਿਸਪੌਂਸ ਚੰਗਾ ਮਿਲ ਗਿਆ, ਲੋਕਾਂ ਨੇ ਜ਼ਿਆਦੀਆਂ ਨੇ ਦੇਖ ਲਈ, ਉਹ ਫਿਰ ਉਧਰ ਨੂੰ ਹੀ ਤੁਰ ਪਈ।
ਜੀ। ਹੂੰ ਹੂੰ ਹੂੰ
ਮਤਲਬ ਲੋਕ ਇੰਟਰਸਟ ਪੈਦਾ ਕਰ ਦਿੰਦੇ ਆ ਲੋਕ ਇੱਦਾਂ ਦੇ ਲੋਕਾਂ ਦਾ।
ਹੂੰ
ਪਰ ਗੱਲ ਇਹ ਆ ਕਿ ਚਲੋ ਉਹਦੇ ਘਰ ਦਾ ਗੁਜ਼ਾਰਾ ਨਹੀਂ ਚੱਲ ਰਿਹਾ, ਕੀ ਕੰਚਨ ਕੁਮਾਰੀ ਤੋਂ ਗਰੀਬ ਪਰਿਵਾਰ ਨਹੀਂ ਪੰਜਾਬ ਦੇ ਵਿੱਚ ਰਹਿ ਰਹੇ ਹੋਣਗੇ?
ਹੂੰ
ਕਿ ਉਹਨਾਂ ਤੋਂ ਮਾੜੇ ਹਾਲਾਤ ਦੇ ਲੋਕ ਨਹੀਂ ਰਹਿ ਰਹੇ ਹੋਣਗੇ? ਕਿ ਉਹਨਾਂ ਦੀਆਂ ਬੱਚੀਆਂ ਵੀ ਇਸ ਤਰੀਕੇ ਦਾ ਕੰਟੈਂਟ ਬਣਾ ਰਹੀਆਂ?
ਹੂੰ ਹੂੰ
ਮਤਲਬ ਕਿਤੇ ਨਾ ਲੈ ਦੇ ਕੇ ਮਾਂ-ਬਾਪ ਦੇ ਉੱਪਰ ਇਹ ਚੀਜ਼ ਜਿਹੜੀ ਜਾ ਕੇ ਟਿਕ ਜਾਂਦੀ ਆ ਕਿ ਜੇ ਮਾਂ-ਬਾਪ ਬੱਚਿਆਂ ਨੂੰ ਗਲਤ ਕੰਟੈਂਟ, ਜਾਂ ਤੁਸੀਂ ਕਹੋ ਕਿ ਮੈਂ ਮਾਂ-ਬਾਪ ਦਾ ਬੱਚਿਆਂ ਦੇ ਉੱਪਰ ਜ਼ੋਰ ਹੀ ਹੈ ਨਹੀਂ ਵੀ ਬੱਚੇ ਜੋ ਮਰਜ਼ੀ ਕਰੀ ਜਾਣ, ਮਾਂ-ਬਾਪ ਉਹਨਾਂ ਨੂੰ ਰੋਕ ਹੀ ਨਹੀਂ ਸਕਦੇ।
ਹੂੰ ਹੂੰ ਹੂੰ
ਹੁਣ ਤੁਸੀਂ ਦੇਖੋ ਕਿ ਕੰਚਨ ਕੁਮਾਰੀ ਦੇ ਸਿਰ ਤੋਂ ਸਾਰਾ ਟੱਬਰ ਚੱਲਦਾ ਸੀ।
ਹਾਂ, ਚੱਲਦਾ ਸੀਗਾ
ਉਹਦੇ ਮੇਰੇ ਖਿਆਲ ਤਿੰਨ ਭਰਾ ਸੀ, ਦੋ ਭੈਣਾਂ ਸੀ, ਜਾਂ ਸ਼ਾਇਦ ਤਿੰਨ ਭੈਣਾਂ ਸੀ, ਦੋ ਭਰਾ ਸੀ, ਕੁਛ ਇੱਦਾਂ ਸੀ।
ਜੀ। ਇਹ ਤੇ ਹੂੰ ਹੂੰ ਫਾਦਰ ਨਹੀਂ ਸੀ।
ਔਰ ਫਾਦਰ ਉਹਦੇ ਹੈ ਨਹੀਂ, ਮਦਰ ਉਹਦੇ ਬ੍ਰਿਧ ਆ, ਤੇ ਘਰ ਦਾ ਖਰਚਾ ਕੌਣ ਚਲਾ ਰਿਹਾ ਸੀ?
ਹੂੰ
ਸਾਰਾ ਖਰਚਾ ਚਲਾ ਰਹੀ ਸੀ ਕੰਚਨ ਕੁਮਾਰੀ ਚਲਾ ਰਹੀ ਸੀ।
ਸਾਰਾ ਕੰਚਨ ਕੁਮਾਰੀ ਦੇ ਉੱਤੇ ਸੀ।
ਤੇ ਮਾਂ-ਬਾਪ ਨੂੰ ਜਾਂ ਉਹਦੇ ਭਰਾਵਾਂ ਨੂੰ ਜਾਂ ਉਹਦੀਆਂ ਭਾਬੀਆਂ ਨੂੰ ਨਹੀਂ ਪਤਾ ਹੋਊਗਾ ਵੀ ਕੰਟੈਂਟ ਪਾ ਰਹੀ ਆ ਉਹ।
ਅੱਛਾ ਅੱਛਾ, ਪੈਸੇ ਆਣਾ ਕਿਤੇ ਨਾ ਕਿਤੇ ਉਹ ਹੋ ਗਿਆ, ਜਦ ਕਿ ਘਰਦਿਆਂ ਨੂੰ ਇਹ ਚੀਜ਼ ਨਹੀਂ ਦਿਖ ਰਹੀ ਕਿ ਕੰਟੈਂਟ ਉਹਦਾ ਕਿੱਦਾਂ ਦਾ ਜਾ ਰਿਹਾ ਆ।
ਸਾਡੀ ਮਾਨਸਿਕਤਾ ਹੀ ਖਰਾਬ ਹੋ ਗਈ ਨਾ ਲੋਕਾਂ ਦੀ। ਮਤਲਬ ਮਾਨਸਿਕਤਾ ਇੱਦਾਂ ਦੀ ਹੋ ਗਈ ਵੀ ਪੈਸਾ ਕਮਾਉਣ ਲਈ ਅਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ, ਅਸੀਂ ਕੁਛ ਵੀ ਕਰ ਸਕਦੇ ਹਾਂ।
ਹੂੰ
ਔਰ ਇਹੀ ਕਾਰਨ ਸਿਰਫ ਆਪਾਂ ਤਾਂ ਅੱਜ ਕੰਚਨ ਕੁਮਾਰੀ ਦੀ ਗੱਲ ਕਰ ਰਹੇ ਹਾਂ ਨਾ, ਕਿਉਂਕਿ ਮੈਂ ਉਹਨੂੰ ਕਮਲ ਕੌਰ ਭਾਬੀ ਕਹਿਣਾ ਠੀਕ ਨਹੀਂ ਸਮਝਦਾ ਕਿ ਅਸੀਂ ਉਹਦਾ ਨਾਮ ਲਵਾਂਗੇ ਤਾਂ ਚਾਰ ਬੰਦੇ ਹੋਰ ਜਾ ਕੇ ਉਹਦਾ ਪੇਜ ਖੋਲ੍ਹ ਕੇ ਦੇਖਣਗੇ, ਪੇਜ ਤਾਂ ਚੱਲ ਹੀ ਰਹੇ ਆ ਨਾ।
ਹੂੰ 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 ਪੇਜ ਖੋਲ ਕੇ ਦੇਖਣਗੇ ਜੀ।
ਇਸੇ ਕਰਕੇ ਮੈਂ ਬਾਰ-ਬਾਰ ਕੰਚਨ ਕੁਮਾਰੀ ਉਹਨੂੰ ਕਹਿ ਰਿਹਾ ਕਿ ਉਸ ਲੇਡੀ ਦਾ ਕੰਟੈਂਟ ਹੋਵੇ, ਚਾਹੇ ਹੋਰ ਬਹੁਤ ਸਾਰੀਆਂ ਕੁੜੀਆਂ ਮੁੰਡੇ ਪੰਜਾਬ ਦੇ ਵਿੱਚ ਗਲਤ ਕੰਟੈਂਟ ਪਾ ਰਹੇ, ਜਿਹੜੇ ਗਲਤ ਰਸਤੇ ਤੇ ਜਾ ਰਹੇ।
ਹੂੰ ਹੂੰ
ਤੁਹਾਨੂੰ ਯਾਦ ਹੋਏਗਾ ਕਿ ਜਿਹੜੇ ਲੋਕਾਂ ਨੇ will TV ਦੇ ਮਾਧਿਅਮ ਦੇ ਨਾਲ ਸਾਡੀ ਉਹ ਇੰਟਰਵਿਊ ਦੇਖੀ ਹੋਏਗੀ, ਜਦੋਂ ਉਹ ਇਲਾਹਾਬਾਦੀਆ ਮੁੰਡਾ ਜਿਹੜਾ ਹੈ, ਉਹਦੀ ਉਹਦਾ ਜਦੋਂ ਅ- ਅਸ਼ਲੀਲ ਉਹਨੇ ਪ੍ਰੋਗਰਾਮ ਦੇ ਵਿੱਚ ਇੰਡੀਆਜ਼ ਗੋਟ ਲੇਟੈਂਟ ਜਿਹੜਾ ਸ਼ੋਅ ਸੀ ਉਹਦਾ, ਅ, ਉਸ ਸ਼ੋਅ ਦੇ ਵਿੱਚ ਜੋ ਉਹਨਾਂ ਨੇ ਹਾਂ,
ਜੀ ਹੂੰ ਇੰਡੀਆਜ਼ ਹਾਂਜੀ, ਉਹਨੂੰ ਟੈਲੈਂਟ ਦਾ ਨਾਮ ਦਿੱਤਾ ਜਾ ਰਿਹਾ। ਅੱਛਾ, ਇੰਨੀ ਡਬਲ ਮੀਨਿੰਗ, ਇੰਨੇ ਬੋਲਡ ਵਰਡਸ ਉਹਦੇ ਵਿੱਚ ਬੋਲੇ ਜਾ ਰਹੇ।
ਉਹ ਇੰਨਾ ਗੰਦ ਪਰੋਸਿਆ ਗਿਆ।
ਅੱਛਾ, ਉਸ ਚੀਜ਼ ਨੂੰ ਟੈਲੈਂਟ ਦਾ ਨਾਮ ਦਿੱਤਾ ਜਾ ਰਿਹਾ ਆ, ਲੋ ਉਹਨੂੰ ਜੱਜ ਕਰ ਰਹੇ ਆ, ਲੋਕੀ ਉਸ ਚੀਜ਼ ਨੂੰ ਪਸੰਦ ਕਰ ਰਹੇ ਆ।
ਔਰ ਉਸ ਉਸ ਮੌਕੇ, ਹਾਂ ਬਿਲਕੁਲ, ਉਸ ਮੌਕੇ ਉਸ ਮੌਕੇ ਤੇ ਵੀ ਅਸੀਂ ਸਟੂਡੀਓ ਦੇ ਵਿੱਚ ਬੁਲਾ ਕੇ ਐਕਸਪਰਟਸ ਉਹਨਾਂ ਦੇ ਨਾਲ ਗੱਲਬਾਤ ਕੀਤੀ ਸੀ। ਔਰ ਮਤਲਬ ਮੈਨੂੰ ਲੱਗਦਾ ਕਿ ਅ- ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਤੁਸੀਂ ਕੰਟੈਂਟ ਗਲਤ ਪਾ ਕੇ ਵਾਇਰਲ ਕਿਉਂ ਹੋਣਾ ਚਾਹੁੰਦੇ ਆ?
ਹੂੰ ਹੂੰ
ਮਤਲਬ ਤੁਸੀਂ ਸਮਾਜ ਨੂੰ, ਯਾਰ ਜੇ ਅਸੀਂ ਸਮਾਜ ਨੂੰ ਕੁਝ ਚੰਗਾ ਨਹੀਂ ਨਾ ਦੇ ਸਕਦੇ, ਸਾਨੂੰ ਕੋਈ ਹੱਕ ਨਹੀਂ ਕਿ ਅਸੀਂ ਸਮਾਜ ਨੂੰ ਮਾੜਾ ਮਾੜੀ ਚੀਜ਼ਾਂ ਵੀ ਦਈਏ।
ਹੂੰ ਕਿਉਂਕਿ ਤੁਸੀਂ ਅੱਜ ਕੱਲ੍ਹ ਦੇਖੋ, ਫੋਨ ਜਿਹੜਾ ਹਰ ਇੱਕ ਦੀ ਬੱਚੇ ਬੱਚੇ ਦੀ ਜ਼ਰੂਰਤ ਬਣ ਗਿਆ। ਹੁਣ ਮਹਿਰੋਂ ਮਹਿਰ ਅੰਮ੍ਰਿਤਪਾਲ ਮਹਿਰੋਂ ਦੀ ਗੱਲ ਕਰੀਏ, ਉਹਨਾਂ ਨੇ ਆਪਣੇ ਜਿਹੜੇ ਆਹ ਦੋ ਪਾਰਟ ਜਾਰੀ ਕੀਤੇ ਆ ਇਸ ਕਤਲ ਦੀ ਮਿਸਟਰੀ ਨੂੰ ਲੈ ਕੇ, ਜੋ ਵੀ ਉਹਨਾਂ ਨੇ ਗੱਲਬਾਤ ਕੀਤੀ, ਉਹਨਾਂ ਵਿੱਚ ਉਹਨਾਂ ਨੇ ਇਹ ਕਿਹਾ ਹੈ ਕਿ ਜਿਹੜਾ ਬੱਚੇ ਨੂੰ ਵੀ ਅਸੀਂ ਫੋਨ ਚਲਾਉਣ ਨੂੰ ਦਿੰਦੇ ਹਾਂ, ਤੁਸੀਂ ਕਿੱਦਾਂ ਦੇ ਕੰਟੈਂਟ ਪੇਸ਼ ਕਰ ਰਹੇ ਹੋ ਵੀ ਸਾਡਾ ਜਿਹੜਾ ਸਮਾਜ ਉਹ ਕਿੱਧਰ ਨੂੰ, ਇਹਦੀ ਕੀ ਸੇਧ ਸੇਧ ਦੇ ਰਹੇ ਹੋ ਤੁਸੀਂ?
ਦੇਖੋ, ਜੋ ਉਹਨੇ ਕੀਤਾ ਅ, ਕੰਚਨ ਕੁਮਾਰੀ ਨੇ ਕੰਟੈਂਟ ਪਾ ਕੇ, ਜਾਂ ਹੋਰ ਯੂ- ਅ, ਜਿਹੜੇ ਅ, ਹੋਰ ਇੰਸਟਾਗ੍ਰਾਮ ਤੇ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਵੀ ਲੋਕ ਜਿਹੜੇ ਕੰਟੈਂਟ ਪਾ ਰਹੇ, ਗਲਤ ਕੰਟੈਂਟ ਪਾ ਰਹੇ, ਡਬਲ ਮੀਨਿੰਗ ਕੰਟੈਂਟ ਪਾ ਰਹੇ, ਜਿਹਦੇ ਨਾਲ ਸਮਾਜ ਦੇ ਵਿੱਚ ਅ, ਗਲਤ ਮੈਸੇਜ ਜਾਂਦਾ, ਉਹ ਵੀ।
ਜੀ। ਹੂੰ ਹੂੰ ਜੀ।
ਔਰ ਅੰਮ੍ਰਿਤਪਾਲ ਮਹਿਰੋਂ ਹੁਣਾਂ ਨੇ ਵੀ, ਮੰਨ ਲਓ ਅਸੀਂ ਇਹ ਨਹੀਂ ਕਹਿੰਦੇ ਕਿ ਅੰਮ੍ਰਿਤਪਾਲ ਮਹਿਰੋਂ ਨੇ ਇਹ ਕਰਵਾਇਆ, ਕਿਉਂਕਿ ਪੁਲਿਸ ਦੱਸੇਗੀ ਇਹਦੇ ਬਾਰੇ, ਅਸੀਂ ਨਹੀਂ ਕਹਿੰਦੇ, ਪਰ ਜੋ ਵੀਡੀਓਜ਼ ਉਹਨਾਂ ਦੇ ਵੱਲੋਂ ਪਾਈਆਂ ਗਈਆਂ, ਉਹਨਾਂ ਵੀਡੀਓਜ਼ ਦੇ ਵਿੱਚ ਉਹਨਾਂ ਨੇ ਇਸ ਚੀਜ਼ ਨੂੰ ਨਹੀਂ ਨਕਾਰਿਆ।
ਹੂੰ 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 ਹੂੰ, ਇਸ ਚੀਜ਼ ਨੂੰ ਲੈ ਕੇ ਪੁਲਿਸ ਨੇ ਕਾਨਫਰੰਸ ਰੱਖੀ ਹੈ ਜਿਹੜੀ ਕਿ ਸ਼ਾਇਦ ਹਾਲੇ ਹੋਣੀ ਆ।
ਹਾਂ ਹਾਂ, ਹੋ ਸਕਦਾ ਅਸੀਂ ਜਦੋਂ ਪ੍ਰੋਗਰਾਮ ਇਹ ਕਰ ਰਹੇ ਹਾਂ, ਸ਼ੂਟ ਕਰ ਰਹੇ ਹਾਂ, ਤਾਂ ਪ੍ਰੈਸ ਕਾਨਫਰੰਸ ਚੱਲੀ ਰਹੀ ਹੋਵੇ, ਕਿਉਂਕਿ ਅਸੀਂ ਇਹ ਪ੍ਰੋਗਰਾਮ ਸਵੇਰ ਨੂੰ ਸ਼ੂਟ ਕਰਦੇ ਹਾਂ ਤੇ ਪ੍ਰੈਸ ਕਾਨਫਰੰਸ ਬਾਅਦ ਦੁਪਹਿਰ ਹੋਣ ਵਾਲੀ ਸੀ।
ਕਰ ਰਹੇ ਆ। ਹੂੰ ਹੂੰ ਹੂੰ
ਤੋ ਤੁਸੀਂ ਇਹ ਦੇਖੋ ਕਿ ਅੰਮ੍ਰਿਤਪਾਲ ਮਹਿਰੋਂ ਨੇ ਬਾਰ-ਬਾਰ ਇਲਜ਼ਾਮ ਲਗਾਇਆ ਕਿ ਪੁਲਿਸ ਨੇ ਜਾਂਚ ਦੇ ਵਿੱਚ ਸਹਿਯੋਗ ਨਹੀਂ ਕੀਤਾ, ਜੇ ਪੁਲਿਸ ਨੇ ਸਹੀ ਕਾਰਵਾਈਆਂ ਕੀਤੀਆਂ ਹੁੰਦੀਆਂ ਤੇ ਇਹ ਯੂਟਿਊਬਰ ਜਿਹੜੇ ਆ ਜਾਂ ਇਦਾਂ ਦੇ ਲੋਕ ਆ ਜਿਹੜੇ, ਉਹ ਨਹੀਂ ਚੱਲ
ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਜਿਹੜਾ ਮੇਨ ਉਹ ਆ, ਜੇ ਅਸੀਂ ਗੱਲ ਕਰੀਏ ਕਿ ਕੰਚਨ ਕੁਮਾਰੀ ਨੇ ਆਪਣੇ ਨਾਮ ਦੇ ਨਾਲ ਕੌਰ ਲਾ ਲਿਆ, ਉਹਨਾਂ ਦਾ ਮੇਨ ਜਿਹੜਾ ਮੁੱਦਾ ਇਹ ਆ ਕਿ ਸਿੱਖੀ ਨੂੰ ਬਦਨਾਮ ਕੀਤਾ ਜਾ ਰਿਹਾ ਆ, ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ।
ਬਦਨਾਮ ਕਰਨ ਦੀ ਮੈਂ ਇਸੇ ਕਰਕੇ ਤਾਂ
ਉਹਨਾਂ ਦਾ ਮੇਨ ਇਹ ਸੀਗਾ ਕਿ ਸਿੱਖੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼, ਜਦ ਕਿ ਸਿੱਖੀ ਤੀ ਸਿੱਖ ਸਿੱਖੀਜ਼ਮ 'ਚ ਜਿਹੜੇ ਆਉਂਦੇ ਉਹ ਇੱਦਾਂ ਦੇ ਨਹੀਂ ਆ, ਜਦ ਕਿ ਇਹਨੇ ਵੀਡੀਓਜ਼ ਵਿੱਚ ਕੁਛ ਇੱਦਾਂ ਦਾ ਬੋਲਿਆ ਹੋਇਆ ਜਿਹੜਾ ਸਿੱਖਾਂ ਨੂੰ ਠੇਸ ਪਹੁੰਚਾਉਂਦਾ ਆ।
ਬਿਲਕੁਲ ਬਿਲਕੁਲ ਬਿਲਕੁਲ, ਉਹ ਰੀਲਸ ਇਦਾਂ ਦੀਆਂ ਹੁੰਦੀਆਂ ਸੀ, ਉਹਦੇ ਮਤਲਬ ਆਪਾਂ ਨਹੀਂ ਨਾਂ ਵੀ ਨਹੀਂ ਲੈ ਸਕਦੇ ਜਿੱਦਾਂ ਦੇ ਉਹ ਨਾਮ ਰੱਖੇ ਹੁੰਦੇ ਸੀ।
ਨਹੀਂ ਲੈ ਸਕਦੇ ਜੀ। ਹੂੰ
ਔਰ ਮੈਂ ਇਸੇ ਕਰਕੇ ਕਹਿ ਰਿਹਾ ਕਿ ਮੈਂ ਉਹਨੂੰ ਕਮਲ ਕੌਰ ਨਹੀਂ ਕਹਿ ਰਿਹਾ ਬਾਰ-ਬਾਰ, ਮੈਂ ਉਹਨੂੰ ਕੰਚਨ ਕੁਮਾਰੀ ਕਹਿ ਰਿਹਾ, ਕੁਮਾਰ ਕੰਚਨ ਕੁਮਾਰੀ ਕਹਿ ਰਿਹਾ ਉਹਨੂੰ ਮੈਂ ਇਸ ਕਰਕੇ ਬਾਰ-ਬਾਰ ਕਿ ਸਾਨੂੰ ਕੋਈ ਅਧਿਕਾਰ ਨਹੀਂ ਹੈ ਕਿ ਅਸੀਂ ਕਿਸੇ ਧਰਮ, ਕਿਸੇ ਮਜ਼ਹਬ ਜਾਂ ਕਿਸੇ ਦੇ ਉੱਪਰ ਉਂਗਲੀ ਚੱਕੀਏ ਜਾਂ ਉਹਨੂੰ ਗਲਤ ਮੈਸੇਜ ਪਹੁੰਚਾਈਏ।
ਹੂੰ ਕੰਚਨ ਕੁਮਾਰੀ ਜੀ। ਹੂੰ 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 ਹੂੰ
ਇਸ ਕਰਕੇ ਜੇ ਉਹਦਾ ਨਾਮ ਕੰਚਨ ਕੁਮਾਰੀ ਸੀ ਤਾਂ ਕੰਚਨ ਕੁਮਾਰੀ ਹੀ ਰਹਿਣਾ ਚਾਹੀਦਾ।
ਹੂੰ
ਨੰਬਰ ਦੋ, ਜੇ ਉਹ ਗਲਤ ਕੰਟੈਂਟ ਪਾ ਰਹੀ ਸੀ, ਉਹਨੂੰ ਸਰ ਉਹ ਦੇਖੋ, ਸਾਡੇ ਦੇਸ਼ ਦੇ ਵਿੱਚ ਜਾਂ ਸਾਡੇ ਸੰਵਿਧਾਨ ਦੇ ਮੁਤਾਬਕ ਜਿਹੜੀ ਸਜ਼ਾ ਉਹਨੂੰ ਕਾਨੂੰਨੀ ਤੌਰ 'ਤੇ ਵੀ ਮਿਲਣੀ ਚਾਹੀਦੀ ਸੀ।
ਹੂੰ ਹੂੰ ਮਿਲਣੀ ਚਾਹੀਦੀ ਸੀ।
ਜਿਹਨੇ ਜਿਸ ਵੀ ਵਿਅਕਤੀ ਨੇ, ਜਿਨ੍ਹਾਂ ਦੇ ਵੱਲੋਂ ਵੀ ਉਹਦਾ ਕਤਲ ਕੀਤਾ ਗਿਆ ਜਾਂ ਕੁਛ ਉਹਨੂੰ ਮਾਰਿਆ ਗਿਆ, ਦੇਖੋ ਹੈ ਤਾਂ ਕਤਲ ਹੀ, ਉਹ ਪੁਲਿਸ ਦੱਸੇਗੀ ਕਿ ਕਿਸ ਤਰ੍ਹਾਂ ਕਿਹਨੇ ਕੀਤਾ, ਕਿਵੇਂ ਕੀਤਾ।
ਕਤਲ ਹੀ ਹੈ। ਹੂੰ ਹੂੰ
ਹਾਲਾਂਕਿ ਬਹੁਤ ਕੁਛ ਸੀਸੀਟੀਵੀ ਦੇ ਵਿੱਚ ਸਾਹਮਣੇ ਵੀ ਆ ਗਿਆ, ਪਰ ਜਦ ਤੱਕ ਪੁਲਿਸ ਅਧਿਕਾਰਕ ਤੌਰ ਦੇ ਉੱਤੇ ਨਹੀਂ ਕਹਿੰਦੀ ਤਾਂ ਅਸੀਂ ਇਹਦੇ 'ਤੇ ਜ਼ਿਕਰ ਨਹੀਂ ਕਰਦੇ।
ਸਾਹਮਣੇ ਵੀ ਆ ਗਿਆ। ਹੂੰ
ਪਰ ਇੱਦਾਂ ਦੇ ਲੋਕਾਂ ਦੇ ਉੱਪਰ ਮੇਰੀ ਮੈਂ ਤਾਂ ਫਿਰ ਬਿਲ ਟੀਵੀ ਦੇ ਮਾਧਿਅਮ ਦੇ ਨਾਲ ਇਹੀ ਬੇਨਤੀ ਕਰੂੰਗਾ ਕਿ ਦੇਖੋ, ਸਾਨੂੰ ਕਿਸੇ ਦੀ ਜਾਨ ਲੈਣ ਦਾ ਮੈਂ ਨਹੀਂ ਮੰਨਦਾ, ਅਧਿਕਾਰ ਨਹੀਂ ਹੈ।
ਅਧਿਕਾਰ ਨਹੀਂ ਹੈ। ਹੂੰ
ਚੰਗਾ ਕੰਟੈਂਟ ਨਹੀਂ ਦੇ ਰਹੇ, ਅਸੀਂ ਉਹਨਾਂ ਦਾ ਵਿਰੋਧ ਕਰ ਰਹੇ ਹਾਂ, ਇਹ ਸਾਡਾ ਫਰਜ਼ ਬਣਦਾ, ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ, ਬੀਇੰਗ ਏ ਪੰਜਾਬੀ, ਬੀਇੰਗ ਏ ਇੱਕ ਹਿੰਦੁਸਤਾਨੀ, ਪਰ ਹੈ ਨਾ ਵੀ ਕਿਉਂਕਿ ਉਹ ਸੋਸ਼ਲ ਮੀਡੀਆ ਤਾਂ ਸਿਰਫ ਹਰ ਕੋਈ ਦੇਖਦਾ ਨਾ, ਸਾਡੇ ਤਾਂ ਸਾਡੇ ਘਰਾਂ ਦੇ ਵਿੱਚ ਵੀ ਬੱਚੇ ਜਿਹੜੇ ਬਿਲਕੁਲ
ਹੂੰ ਜੀ। ਹਿਊਮਨ ਬੀਇੰਗ ਜੀ। ਹੂੰ ਹਰ ਕੋਈ ਦੇਖ ਰਿਹਾ, ਹਰ ਕੋਈ ਦੇਖ ਰਿਹਾ। ਮਾਨਸਿਕਤਾ ਦਿਨ ਬ ਦਿਨ ਤੁਸੀਂ ਕਹਿ ਲਓ ਉੱਦਾਂ ਦੀ ਬਣਦੀ ਜਾ ਰਹੀ ਹੈ, ਚਾਹੇ ਟੀਨ ਏਜ ਦੇ ਬੱਚੇ ਲਗਾ ਲਓ, ਬਜ਼ੁਰਗ ਲਗਾ ਲਓ, ਉਹ ਚ- ਉਹ ਚੀਜ਼ ਕਿਤੇ ਰੁਕਦੀ ਨਹੀਂ। ਜਦੋਂ ਅਸੀਂ ਇੱਦਾਂ ਦਾ ਕੰਟੈਂਟ ਦੇਖ ਲੈਂਦੇ ਹਾਂ, ਆਟੋਮੈਟਿਕਲੀ ਉਹ ਚੀਜ਼ਾਂ ਜਿਹੜੀਆਂ ਸਾਡੇ ਦਿਮਾਗ 'ਚ ਸਟਕ ਸਟਕ ਹੋ ਜਾਂਦੀਆਂ ਆ।
ਬਿਲਕੁਲ ਜ਼ਿਹਨ 'ਚ ਬੈਠ ਜਾਂਦੀ। ਇਸ ਕਰਕੇ ਵੀ ਕਾਨੂੰਨੀ ਤੌਰ ਦੇ ਉੱਤੇ ਕੋਰਟ ਕੇਸ ਕਰੋ ਇੱਦਾਂ ਦੇ ਬੰਦਿਆਂ ਦੇ ਉੱਪਰ। ਮੈਂ ਕਹਿੰਦਾ ਜਿਹੜੇ ਗਲਤ ਕੰਟੈਂਟ ਪਾਉਂਦੇ ਆ, ਜਿਹੜੇ ਵੀ ਲੋਕ ਇਸ ਟਾਈਮ ਦੇਖ ਰਹੇ,
ਹੂੰ ਹੂੰ ਮਤਲਬ ਲੋਕਾਂ ਨੂੰ ਇਹ ਹੋ ਗਿਆ ਕਿ ਇੱਕ ਪਲੇਟਫਾਰਮ ਮਿਲ ਗਿਆ, ਇਹਦੇ ਤੇ ਜੋ ਮਰਜ਼ੀ ਪਰੋਸੀ ਚਲੋ ਤੁਸੀਂ, ਲੋਕਾਂ ਨੇ ਪਸੰਦ ਕਰੀ ਆ।
ਜੋ ਮਰਜ਼ੀ ਕਰੀਓ। ਹਾਂ
ਅੱਛਾ, ਲੋਕ ਵੀ ਜਿਹੜੇ ਉਹਨਾਂ ਨੂੰ ਫੋਲੋ ਕਰਦੇ ਆ, ਉਹਨਾਂ ਦੀ ਵੀ ਕਿਤੇ ਨਾ ਕਿਤੇ ਮਾਨਸਿਕਤਾ ਇਹੀ ਰਹਿੰਦੀ ਆ।
ਬਿਲ ਉਹ ਯੰਗਸਟਰ ਆ, ਨੌਜਵਾਨ ਪੀੜ੍ਹੀ ਆ ਜਿਹੜੀ, ਜਿਨ੍ਹਾਂ ਨੂੰ ਸਹੀ ਗਲਤ ਦਾ ਹੀ ਨਹੀਂ ਪਤਾ।
ਯੰਗਸਟਰ ਵੀ ਆ, ਔਰ ਤੁਸੀਂ ਨਵੀਨ ਜੀ, ਤੁਸੀਂ ਉਹਨਾਂ ਦੀ ਫੈਨ ਫੋਲੋਇੰਗ ਚੈੱਕ ਕਰੋਗੇ, ਯੰਗਸਟਰ ਦੇ ਨਾਲ ਨਾਲ ਜਿਹੜੇ ਬਜ਼ੁਰਗ ਤੁਸੀਂ ਕਹਿ ਲਓ ਉਸ ਏਜ ਦੇ ਵੀ ਬੰਦੇ ਬਹੁਤ ਸੀਗੇ। ਪਹਿਲਾਂ ਇਹ ਸ਼ਾਇਦ ਅ, ਲੋਕਾਂ ਦੇ ਨਾਲ, ਬੰਦਿਆਂ ਦੇ ਨਾਲ ਵੀਡੀਓਜ਼ ਪਾਉਂਦੀ ਹੁੰਦੀ ਸੀ।
ਦੇਖੋ ਤੁਸੀਂ ਉਹ ਉਹ ਲੇਡੀ ਜਿਹੜੀ ਸੀ, ਸ਼ਾਇਦ ਉਹਦਾ ਨਾਮ ਘੱਟ ਲੋਕ ਜਾਣਦੇ ਹੋਣਗੇ।
ਹੂੰ ਹੂੰ
ਜੇ ਤੁਸੀਂ ਕਿਸੇ ਬੰਦੇ ਦੇ ਨਾਲ ਅੱਜ ਗੱਲ ਕਰੋ ਨਾ ਜਾ ਕੇ ਕਿ ਉਹ ਯਾਰ ਉਹ ਉਹ ਲੇਡੀ ਦੀ ਉਹ ਉਹਦੀ ਮੌਤ ਹੋ ਗਈ, ਉਹਨੂੰ ਮਾਰ ਦਿੱਤਾ, ਉਹ ਕਹਿੰਦੇ ਵੀ ਜਿਹਦੇ ਉਹ ਇੱਥੇ ਟੈਟੂ ਬਣਿਆ ਹੋਇਆ ਸੀ, ਮਤਲਬ ਨਿਸ਼ਾਨੀ।
ਹੂੰ ਹਾਂਜੀ।
ਤੁਸੀਂ ਦੇਖੋ ਨਾ ਲੋਕਾਂ ਦੀ ਮੈਂਟੈਲਿਟੀ ਕੀ ਆ, ਮੈਂਟੈਲਿਟੀ ਕੀ ਆ ਕਿ ਲੋਕ ਕਿਸ ਕਿਸ ਤਰੀਕੇ ਦੇ ਨਾਲ ਤੁਹਾਨੂੰ ਪਹਿਚਾਣ ਰਹੇ ਆ।
ਹੂੰ ਮੈਂਟੈਲਿਟੀ ਆ। ਹੂੰ
ਸਿਰਫ ਉਹਦਾ ਨਾਮ, ਉਹਦਾ ਨਾਮ ਸਾਨੂੰ ਨਹੀਂ ਸੀ ਪਤਾ। ਮਤਲਬ ਮੈਂ ਕੱਲ੍ਹ ਸਰਚ ਕੀਤਾ, ਤੁਹਾਨੂੰ ਦੱਸ ਰਿਹਾ ਮੈਂ ਵੀ ਜਦੋਂ ਨਿਊਜ਼ ਆਈ ਆ ਕਿ ਆਖਿਰ ਇਹ ਲੇਡੀ ਹੈ ਕੌਣ ਆ, ਕੀ ਕੀ ਹੈ।
ਹੂੰ
ਕਿਉਂਕਿ ਹੁੰਦਾ ਕੀ ਆ ਕਿ ਜਦੋਂ ਤੁਸੀਂ ਇੰਸਟਾਗ੍ਰਾਮ ਵਗੈਰਾ ਚਲਾ ਰਹੇ ਆ, ਜੇ ਤੁਸੀਂ ਸਕਰੋਲ ਕਰ ਰਹੇ, ਤੁਹਾਡੇ ਸਾਹਮਣੇ ਵੀਡੀਓ ਆ ਗਈ, ਤੁਸੀਂ ਉਹਨੂੰ ਦਸ ਕੁ ਸੈਕਿੰਡ ਦੇਖ ਲਿਆ ਤੇ ਉਸ ਤੋਂ ਬਾਅਦ ਤਾਂ ਲਾਈਨ ਲੱਗ ਜਾਣੀ ਆ।
ਹੂੰ ਹੂੰ
ਜੇ ਤੁਹਾਡੇ ਹਾਂ ਜੇ ਤੁਸੀਂ ਨਹੀਂ ਦੇਖੀ ਤੇ ਹੋ ਸਕਦਾ ਵੀ ਪੰਜਾਬ ਦੇ ਵਿੱਚ ਮੇਰੇ ਵਰਗੇ, ਦੇਖੋ ਪੰਜਾਬ ਦੀ ਆਬਾਦੀ ਤਿੰਨ ਕਰੋੜ ਆ ਤੇ ਉਹਦੇ ਫੋਲੋਅਰ ਤਿੰਨ ਲੱਖ ਸੀ, ਹੈ ਨਾ?
ਤੁਹਾਡੀ ਫੀਡ ਹੀ ਉਸ ਚੀਜ਼ ਨਾਲ ਭਰ ਜਾਣੀ ਆ। ਹੂੰ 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 ਹੂੰ
ਤੁਸੀਂ ਇਹ ਨਹੀਂ ਕਹਿ ਸਕਦੇ ਕਿ ਸਾਰਾ ਪੰਜਾਬ ਉਹਨੂੰ ਫੋਲੋ ਕਰ ਰਿਹਾ ਸੀ, ਸਾਰਾ ਪੰਜਾਬ ਉਹਨੂੰ ਦੇਖ ਰਿਹਾ ਸੀ।
ਹੂੰ
ਤਿੰਨ ਲੱਖ ਉਹਦੇ ਫੋਲੋਅਰ, ਤਿੰਨ ਸਾਢੇ ਤਿੰਨ ਲੱਖ, ਚਾਰ ਲੱਖ ਹੋਣਗੇ, ਤਿੰਨ ਕਰੋੜ ਦੀ ਆਬਾਦੀ ਹੋਵੇ ਤੇ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਸਾਰਾ ਪੰਜਾਬ ਉਹਨੂੰ ਪਸੰਦ ਕਰ ਰਿਹਾ ਸੀ, ਕਿਉਂਕਿ ਉਹਦੀ ਵੀਡੀਓ ਕੱਲੀ ਆਹ ਤਿੰਨ ਲੱਖ ਦੇ ਵਿੱਚੋਂ ਵੀ ਸਾਰੇ ਪੰਜਾਬੀ ਨਹੀਂ ਹੋਣੇ, ਕਈ ਇੱਦਾਂ ਦੇ ਹੋਣੇ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਲੋਕ ਹੋਣੇ।
ਹੂੰ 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 ਅੱਛਾ, ਮੇਰਾ ਤਾਂ ਇਹ ਮੰਨਣਾ ਹੈ ਕਿ ਜੇ ਕਮਲ ਕੌਰ ਦਾ ਕੰਟੈਂਟ ਇੱਦਾਂ ਦਾ ਸੀ, ਅ, ਕੰਚਨ ਕੁਮਾਰੀ ਦਾ ਕੰਟੈਂਟ ਅਸ਼ਲੀਲ ਸੀਗਾ, ਜਿਹੜੇ ਉਹਨੂੰ ਫੋਲੋ ਕਰਦੇ ਸੀ, ਜਿਹੜੇ ਉਹਨੂੰ ਪਸੰਦ ਕਰਦੇ ਸੀ, ਦੋਸ਼ੀ ਉਹ ਵੀ ਉਨੇ ਹੀ ਆ।
ਇਹ ਸਾਰੇ ਉਹਦੀ ਮੌਤ ਦੇ ਕਾਰਨ ਹੀ ਆ, ਇਹ ਸਭ ਮੌਤ ਦੇ ਕਾਰਨ ਹੀ ਆ ਕਿ ਤੁਸੀਂ ਲੋਕਾਂ ਨੇ ਉਹਨਾਂ ਨੂੰ ਹੱਲਾਸ਼ੇਰੀ ਦਿੱਤੀ।
ਮੌਤ ਦੇ ਕਾਰਨ ਔਰ ਦੋਸ਼ੀ ਵੀ ਇਹ ਆ। ਹੂੰ, ਤੁਸੀਂ ਲੋਕਾਂ ਨੇ ਉਸ ਚੀਜ਼ ਨੂੰ ਪਸੰਦ ਕੀਤਾ, ਆਪਣੀ ਮਾਨਸਿਕਤਾ ਉੱਥੇ ਦਿਖਾਈ ਆ, ਇਸ ਕਰਕੇ ਉਹਨੇ ਉਸ ਚੀਜ਼ ਨੂੰ ਰੈਗੂਲਰ ਬੇਸਿਸ ਤੇ ਜਿਹੜਾ ਆ ਪਾਣਾ ਸ਼ੁਰੂ ਕਰ ਦਿੱਤਾ।
ਬਿਲਕੁਲ। ਔਰ ਇਸ ਕਰਕੇ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਕਿ ਦੇਖੋ, ਜੇ ਤੁਸੀਂ ਤੁਹਾਨੂੰ ਕਿਸੇ ਚੀਜ਼ ਤੋਂ ਵਿਰੋਧ ਆ, ਦੇਖੋ ਵਿਰੋਧ ਜਤਾਉਣ ਦਾ ਸਭ ਨੂੰ ਹੱਕ ਆ।
ਹੂੰ ਸਭ ਨੂੰ ਹੱਕ ਆ। ਜਦ ਤੁਸੀਂ ਇੱਧਰ ਦੇ ਕੰਟੈਂਟ ਪਾ ਸਕਦੇ, ਕਿਉਂ ਕਿਉਂ ਤੁਸੀਂ ਆਪਣਾ ਸਹੀ ਪੱਖ ਨਹੀਂ ਰੱਖ ਸਕਦੇ?
ਔਰ ਹਾਂ, ਔਰ ਇਹ ਇਹ ਉਸ ਲੇਡੀ ਨੂੰ ਵੀ ਪਤਾ ਸੀਗਾ ਕਿ ਉਹਦਾ ਅੰਤ ਕੀ ਹੋਣ ਵਾਲਾ, ਕਿਉਂਕਿ ਜਦੋਂ ਅਰਸ਼ ਡੱਲਾ ਗੈਂਗਸਟਰਾਂ ਦੇ ਵਿੱਚ ਗਿਣਿਆ ਜਾਂਦਾ ਤੇ ਜਦੋਂ ਧਮਕੀ ਦੇ ਦਿੱਤੀ ਗੈਂਗਸਟਰ ਨੇ, ਤੇ ਤੁਸੀਂ ਵੈਸੇ ਹੀ ਤੁਸੀਂ ਡਰ ਜਾਂਦੇ ਆ ਵੀ ਮੈਨੂੰ ਪਤਾ ਨਹੀਂ ਕਦੋਂ ਗੋਲੀ ਮਾਰ ਦੇਵੇ ਕੋਈ, ਆ ਕੇ ਕੀ ਕਰ ਦੇਵੇ, ਮਤਲਬ ਇੱਕ ਡਰ ਬੈਠ ਜਾਂਦਾ।
ਹੂੰ ਧਮਕੀ ਗੈਂਗਸਟਰਾਂ ਵਿੱਚ ਉਹਨਾਂ ਨੂੰ ਧਮਕੀ ਦਿੱਤੀ ਗਈ ਆ। ਹੂੰ ਹੂੰ ਹੂੰ
ਤੁਸੀਂ ਦੇਖੋ, ਸੱਤ ਮਹੀਨੇ ਪਹਿਲਾਂ ਇਹ ਧਮਕੀ ਆਈ ਸੀ, ਉਸ ਤੋਂ ਬਾਅਦ ਮਾਫੀਆਂ ਵੀ ਮੰਗੀਆਂ ਉਹਨੇ ਕਈ ਥਾਵਾਂ ਦੇ ਉੱਤੇ ਜਾ ਕੇ, ਜਿਵੇਂ ਅਸੀਂ ਜ਼ਿਕਰ ਕਰ ਰਹੇ ਹਾਂ।
ਹੂੰ ਹੂੰ ਹੂੰ
ਉਸ ਤੋਂ ਬਾਅਦ ਵੀ ਉਹ ਕੰਟੈਂਟ ਉਹ ਲੇਡੀ ਜਿਹੜੀ ਸੀ ਪਾ ਰਹੀ ਸੀ, ਤੇ ਕਿਤੇ ਨਾ ਕਿਤੇ ਮੇਰੇ ਖਿਆਲ 'ਚ ਉਹਨੂੰ ਇਸ ਚੀਜ਼ ਦਾ ਪਤਾ ਹੀ ਸੀਗਾ ਕਿ ਮੇਰੇ ਨਾਲ ਕੋਈ ਵੀ ਮਿਸ ਹੈਪਨਿੰਗ ਹੋ ਸਕਦੀ ਹੈ।
ਕੰਟੀਨਿਊਸ।
ਉਸ ਦੇ ਬਾਵਜੂਦ ਵੀ ਉਹ ਕੰਟੈਂਟ ਪਾ ਰਹੀ ਸੀ, ਤਾਂ ਮਤਲਬ ਕਿਤੇ ਨਾ ਕਿਤੇ ਕੋਈ ਤਾਂ ਕੋਈ ਉਹਦਾ ਫੇਵਰ ਸੀਗਾ ਵੀ ਜਾਂ ਉਹ ਪੈਸਾ ਤੇ ਜਾਂ ਉਹਨੂੰ ਕੋਈ ਨਾ ਕੋਈ ਤਾਂ ਕਾਰਨ ਹੋ ਸਕਦਾ ਵੀ, ਜਾਂ ਕਈ ਵਾਰੀ ਬੰਦਾ ਆਪਣੀਆਂ ਆਦਤਾਂ ਤੋਂ ਇੰਨਾ ਕੁ ਮਜਬੂਰ ਹੋ ਜਾਂਦਾ ਕਿ ਉਹਨੂੰ ਲੱਗਦਾ ਕਿ ਮੈਂ ਤਾਂ ਪਾਊਂਗਾ ਹੀ ਪਾਊਂਗਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਹੂੰ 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 ਅੱਛਾ, ਸ਼ੁਰੂ ਦੀ ਸ਼ੁਰੂਆਤ ਕਰ ਲੈਂਦੇ ਆ। ਸ਼ੁਰੂ ਤਾਂ ਉਹਨੇ ਇਸ ਗੱਲੋਂ ਕੀਤਾ ਸੀ ਕਿ ਉਹਨਾਂ ਦੀ ਆਰਥਿਕ ਜਿਹੜੀ ਸਥਿਤੀ ਹੈ, ਜੋ ਸੁਣਨ ਚ ਆ ਰਿਹਾ, ਜੋ ਉਹਨਾਂ ਦੇ ਆਂਢੀ ਗੁਆਂਢੀਆਂ ਤੋਂ ਪਤਾ ਲੱਗ ਰਿਹਾ ਵੀ ਉਹਨਾਂ ਦੀ ਆਰਥਿਕ ਸਥਿਤੀ ਇੰਨੀ ਕੁਝ ਖਾਸ ਨਹੀਂ ਸੀ, ਜੋ ਵੀ ਆ ਸਿਰ ਘਰ ਦਾ ਜਿਹੜਾ ਸਾਰਾ ਖਰਚਾ ਸੀਗਾ ਕਮਲ ਕੰਚਨ ਕੁਮਾਰੀ ਦੇ ਸਿਰ ਤੋਂ ਹੀ ਚੱਲਦਾ ਸੀਗਾ।
ਹੂੰ ਤੇ ਕੰਚਨ ਕੁਮਾਰੀ ਦੇ ਸਿਰ ਤੋਂ ਚੱਲਦਾ ਸੀ, ਤੇ ਠੀਕ ਹੈ ਤੁਹਾਨੂੰ ਧਮਕੀ ਮਿਲ ਗਈ, ਤੁਸੀਂ ਧਮਕੀ ਤੋਂ ਬਾਅਦ ਹੀ ਤੁਹਾਡੇ ਫਾਲੋਅਰ ਥੋੜ੍ਹਾ ਮੁੜ ਜਾਣੇ ਆ, ਤੁਸੀਂ ਚੰਗੇ ਕੰਟੈਂਟ ਵੱਲ ਚੱਲ ਜਾਓਗੇ।
ਹੂੰ ਹੂੰ ਉਸ ਚੀਜ਼ ਨੂੰ ਫਿਰ ਤੁਸੀਂ ਇਹ ਕਹਿ ਲਓ ਵੀ ਇੰਨਾ ਸੀਰੀਅਸ ਨਹੀਂ ਲਿਆ ਗਿਆ, ਅਵੇਅਰ ਨਹੀਂ ਹੋਏ ਉਸ ਚੀਜ਼ ਤੋਂ।
ਹਾਂ, ਔਰ ਪੰਜਾਬ ਦੇ ਹੋਰ ਵੀ ਜਿੰਨੇ ਕੰਟੈਂਟ ਕ੍ਰੀਏਟਰ ਹੈਗੇ ਆ, ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਯਾਰ ਤੁਸੀਂ ਜੇ ਤੁਹਾਡਾ ਬੇਟਾ ਜਾਂ ਬੇਟੀ ਕੋਈ ਕੰਟੈਂਟ ਬਣਾ ਰਿਹਾ, ਤੁਸੀਂ ਮਾਂ-ਬਾਪ ਉਹਦੇ ਭੈਣ ਭਰਾ ਉਹਦੇ ਤੇ ਨੱਥ ਪਾਓ, ਤੁਸੀਂ ਉਹਨਾਂ ਨੂੰ ਰੋਕੋ।
ਹੂੰ ਅੱਛਾ, ਇਹ ਬਹੁਤ ਇੱਕ ਵੱਡਾ ਸਵਾਲ ਆ ਕਿ ਸਾਡਾ ਬੱਚਾ ਕੀ ਕਰ ਰਿਹਾ ਹੈ ਇਸ ਪਲੇਟਫਾਰਮ ਤੇ ਜਾ ਕੇ, ਅਸੀਂ ਉਸ ਚੀਜ਼ ਨੂੰ ਰੋਕ ਨਹੀਂ ਰਹੇ ਜਾਂ ਦੇਖ ਨਹੀਂ ਰਹੇ, ਜਾਂ ਦੇਖ ਕੇ ਵੀ ਅਸੀਂ ਚੁੱਪ ਚੁੱਪੀ ਸਾਧੀ ਹੋਈ ਆ।
ਪੈਸਾ ਮੂੰਹ ਬੰਦ ਕਰਾ ਦਿੰਦਾ ਜੀ। ਪੈਸਾ ਤਾਂ ਤੁਸੀਂ ਕਿਸੇ ਵਿਭਾਗ ਦੇ ਵਿੱਚ ਚੱਲ ਜਾਓ, ਕਿਸੇ ਅਧਿਕਾਰੀ ਦਾ ਮੂੰਹ ਬੰਦ ਕਰਾਉਣਾ ਹੋਵੇ ਤਾਂ ਚਾਰ ਪੈਸੇ ਦੇ ਦਿਓ, ਉਹ ਮੂੰਹ ਬੰਦ ਕਰ ਦਿੰਦਾ। ਮਾਂ-ਬਾਪ ਦੇ ਮੂੰਹ ਬੰਦ ਕਰਾਉਣੇ ਕਿਹੜਾ ਬੰਦ ਆ, ਉਹ ਛੋਟੀ ਚੀਜ਼ ਆ? ਉਹ ਪੈਸੇ ਜਾ ਰਹੇ ਮਾਂ-ਬਾਪ ਨੂੰ। ਹੁਣ ਤੁਸੀਂ ਕੰਚਨ ਕੁਮਾਰੀ ਦੇ ਕੇਸ 'ਚ ਦੇਖੋ ਕੀ ਹੋਇਆ, ਪੈਸਾ ਕਮਾਉਣਾ ਸੀ, ਗਲਤ ਕੰਟੈਂਟ ਪਾ ਰਹੀ ਸੀ, ਭਰਾਵਾਂ ਤੱਕ ਨੇ ਨਹੀਂ ਰੋਕਿਆ, ਅੱਜ ਤੱਕ ਪਾਈ ਰਹੀ ਸੀ, ਜਾਂ ਭਰਾਵਾਂ ਦੀ ਮੰਨ ਨਹੀਂ ਰਹੀ ਹੋਊਗੀ।
ਹੂੰ ਹੂੰ ਨਹੀਂ ਤਾਂ ਜੇ ਤੁਸੀਂ ਕਹਿ ਲਓ ਵੀ ਆਪਣੀ ਅਣਖ ਖਾਤੇ ਪਹਿਲਾਂ ਦਾ ਜੇ ਜ਼ਮਾਨਾ ਤੁਸੀਂ ਦੇਖਿਆ ਜਾਵੇ ਤੇ ਭਰਾਵਾਂ ਦਾ ਪੂਰਾ ਕਿੱਦਾਂ ਉਹਨਾਂ ਦੀ ਉਹ ਹੁੰਦੀ ਸੀਗੀ ਕਿ ਮਤਲਬ ਇੱਧਰ ਕੁਝ ਗਲਤ ਹੋ ਹੀ ਨਹੀਂ ਸਕਦਾ, ਤੇ ਅੱਜ ਕੱਲ੍ਹ ਤਾਂ ਉਸ ਚੀਜ਼ ਦਾ ਕੋਈ ਵੀ ਪਰਦਾ ਹੀ ਨਹੀਂ ਰੱਖਿਆ ਗਿਆ, ਕੋਈ ਭੈਣ ਭਰਾ ਵਾਲਾ ਜਾਂ ਕੋਈ ਮਾਂ ਪਿਓ ਵਾਲਾ, ਕੋਈ ਇਸ ਚੀਜ਼ ਦੀ ਲਾਜ ਨਹੀਂ ਰੱਖੀ ਗਈ।
ਹਾਂ, ਦੇਖੋ ਅੱਜ ਦੇ ਟਾਈਮ ਤੇ ਤਾਂ ਆਹ ਹਾਲਾਤ ਆ, ਬੰਦਾ ਜਿੰਨਾ ਮਰਜ਼ੀ ਕਵੇ ਮੈਂ ਚੰਗਾ ਆ, ਬੰਦੇ ਦਾ ਦੋ ਘੰਟੇ ਦੇ ਲਈ ਫੋਨ ਫੜ ਲਓ, ਬੰਦੇ ਦਾ ਸਾਰਾ ਕਾਲਾ ਚਿੱਠਾ ਤੁਹਾਡੇ ਸਾਹਮਣੇ ਆ ਜਾਣਾ।
ਹੂੰ ਹੂੰ ਬਹੁਤ ਕੁਛ ਜੀ ਇਤਰਾਜ਼ਯੋਗ ਜੀ।
ਉਹਦਾ ਫੋਨ ਫਰੋਲ ਲਓ ਕਿਸੇ ਬੰਦੇ ਦਾ, ਉਹਦੇ ਵਿੱਚ ਸਾਰਾ ਹੀ ਕਾਲਾ ਚਿੱਠਾ ਉਹਦਾ ਪਿਆ ਆ, ਦੋ ਘੰਟਿਆਂ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਊ ਬੰਦੇ ਦੀ ਅਸਲੀਅਤ ਕੀ ਆ, ਜਿੰਨਾ ਮਰਜ਼ੀ ਕੋਈ ਚੰਗਾ ਕਹੀ ਜਾਵੇ ਆਪਣੇ ਨੂੰ।
ਪਰ ਨਵੀਨ ਜੀ, ਆਪਾਂ ਸਮਾਜ ਵਿੱਚ ਰਹਿੰਦੇ ਹਾਂ, ਇੱਕ ਲਿਮਿਟ ਹੁੰਦੀ ਆ ਸਮਾਜ 'ਚ ਵੀ ਰਹਿਣ ਦੀ, ਠੀਕ ਹੈ?
ਹਾਂ, ਦੇਖੋ ਉਹ ਤਾਂ ਉਹ ਤਾਂ ਗੱਲ ਹੈ ਨਾ।
ਆਟੋਮੈਟਿਕਲੀ ਅਸੀਂ ਸਮਾਜ 'ਚ ਰਹਿੰਦੇ ਹਾਂ, ਸਾਡੇ ਬੱਚੇ ਆ, ਬਜ਼ੁਰਗ ਆ, ਆਉਣ ਵਾਲੀ ਪੀੜ੍ਹੀ ਆ, ਉਹ ਕੀ ਸੇਧ ਹੈ ਇਸ ਚੀਜ਼ ਦੀ?
ਦੇਖੋ, ਅਸੀਂ ਤਾਂ ਇਹੀ ਕਹਿੰਦੇ ਆ ਕਿ ਨਾ ਕਿਸੇ ਨੂੰ ਇਹ ਅਧਿਕਾਰ ਆ ਕਿ ਸਾਡੇ ਸਮਾਜ ਦੇ ਵਿੱਚ ਗਲਤ ਕੰਟੈਂਟ ਨੂੰ ਪਰੋਸਿਆ ਜਾਵੇ, ਉਹਨਾਂ ਦੇ ਉੱਪਰ ਨੱਥ ਪੈਣੀ ਚਾਹੀਦੀ ਆ।
ਹੂੰ ਹੂੰ ਹੂੰ
ਨਾ ਹੀ ਕਿਸੇ ਨੂੰ ਇਹ ਅਧਿਕਾਰ ਆ ਵੀ ਕਿਸੇ ਦੀ ਜਾਨ ਲਈ ਜਾਵੇ।
ਜਾਨ ਲਈ ਜਾਵੇ।
ਮਤਲਬ ਵਿਰੋਧ ਕਰੋ, ਕਾਨੂੰਨੀ ਤੌਰ ਦੇ ਉੱਤੇ ਕਰੋ, ਕਾਨੂੰਨੀ ਕਾਰਵਾਈ ਕਰਾਓ, ਉਸ ਬੰਦੇ ਦੇ ਉੱਪਰ ਕੇਸ ਦਰਜ ਕਰਾਓ, ਕੋਰਟ ਤੱਕ ਜਾਓ।
ਹੂੰ ਹੂੰ ਹੂੰ
ਮਤਲਬ ਇੱਦਾਂ ਦੀ ਤੁਸੀਂ ਇੱਕ ਟੀਮ ਹੀ ਤਿਆਰ ਕਰ ਲਓ ਪੰਜਾਬ ਦੇ ਵਿੱਚ, ਜਿਹੜਾ ਗਲਤ ਕੰਟੈਂਟ ਪਾਉਂਦਾ, ਕੁਛ ਇੱਦਾਂ ਦੇ ਚੰਗੇ ਵਕੀਲਾਂ ਦੀ ਇੱਕ ਟੀਮ ਹੋਵੇ, ਜਿਹੜਾ ਗਲਤ ਕੰਟੈਂਟ ਪਰੋਸਦਾ ਉਹਨੂੰ ਕੋਰਟ ਤੱਕ ਖਿੱਚੋ।
ਟੀਮ ਤਿਆਰ ਕਰ ਲਓ। ਹੂੰ ਹੂੰ
ਮਤਲਬ ਉਹਦੇ ਪੈਸੇ ਜਿਹੜੇ ਉੱਧਰੋਂ ਕਮਾ ਰਿਹਾ, ਇੱਧਰ ਲਾ ਲਾ ਕੇ ਲਾ ਲਾ ਕੇ, ਤਾਂ ਉਹਨੂੰ ਕਿਤੇ ਪਤਾ ਲੱਗ ਜਾਵੇ ਵੀ ਮੈਂ ਜੋ ਪੰਜਾਬ ਦੇ ਲਈ ਕਰ ਰਿਹਾ।
ਹੂੰ
ਔਰ ਉਹਨਾਂ ਲੋਕਾਂ ਦੇ ਲਈ ਜ਼ਿਆਦਾ ਤੋਂ ਜ਼ਿਆਦਾ ਦੇਖੋ, ਮਾਰਨਾ ਤਾਂ ਆਪਾਂ ਆਪਣੇ ਜੇ ਸੰਵਿਧਾਨ ਦੇ ਤੌਰ 'ਤੇ ਵੀ ਚੱਲੀਏ ਤਾਂ ਕਿਸੇ ਨੂੰ, ਹਰੇਕ ਬੰਦੇ ਨੂੰ ਜੇ ਇਸ ਦੇਸ਼ ਦੇ ਵਿੱਚ ਆਪਣੀ ਗੱਲ ਕਰਨ ਦੀ ਆਜ਼ਾਦੀ ਹੈ ਤੇ ਉਹਦੇ ਉੱਤੇ ਨੱਥ ਪਾਉਣ ਦੀ ਵੀ ਆਜ਼ਾਦੀ ਹੈ, ਮਤਲਬ ਉਹਦੇ ਉੱਤੇ ਕਾਨੂੰਨ ਵੀ ਬਣੇ ਹੋਏ ਆ, ਉਹ ਉਹਦੇ ਉੱਤੇ ਨੱਥ ਵੀ ਪਾਈ ਜਾ ਸਕਦੀ ਹੈ।
ਹੂੰ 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 ਪ੍ਰਸ਼ਾਸਨ। ਹੂੰ ਹੂੰ
ਇਹਦੇ ਲਈ ਪ੍ਰਸ਼ਾਸਨ ਨੂੰ ਵੀ ਅੱਖਾਂ ਖੋਲ੍ਹਣੀਆਂ ਪੈਣਗੀਆਂ। ਪ੍ਰਸ਼ਾਸਨ ਇਹ ਨਾ ਹੋਵੇ ਕਿ ਜਦੋਂ ਕੋਈ ਤੁਹਾਡੇ ਕੋਲ ਜਾ ਕੇ ਉਹਦੀ ਸ਼ਿਕਾਇਤ ਕਰਦਾ ਬੰਦੇ ਦੀ ਜਾ ਕੇ ਕਿ ਉਹ ਗਲਤ ਕੰਟੈਂਟ ਪਰੋਸ ਰਿਹਾ, ਪ੍ਰਸ਼ਾਸਨ ਜੇ ਉਹ ਉਹਦੇ ਤੇ ਐਕਟਿਵ ਨਹੀਂ ਰਹੇਗਾ, ਉਹ ਬੰਦੇ ਦੀ ਸੁਣਵਾਈ ਨਹੀਂ ਕਰੇਗਾ, ਤਾਂ ਉਹ ਬੰਦਾ ਦੱਸੋ ਕਿੱਥੇ ਜਾਊਗਾ?
ਹੂੰ ਹੂੰ ਇਹਨਾਂ ਚੀਜ਼ਾਂ 'ਚ ਵੀ ਐਕਟਿਵ ਰਹਿਣਾ ਪੈਣਾ ਪ੍ਰਸ਼ਾਸਨ ਨੂੰ ਜੀ। ਹੂੰ
ਉਹ ਫਿਰ ਬੰਦਾ ਕੋਰਟ ਜਾਏਗਾ, ਕੋਰਟ ਦੇ ਵਿੱਚ ਲੰਬਾ ਪ੍ਰੋਸੈਸ ਹੋ ਜਾਂਦਾ, ਮਤਲਬ ਤਰੀਕਾਂ ਪੈ ਜਾਂਦੀਆਂ, ਉਹ ਆਪਣਾ ਕੰਮ ਕਰੀ ਜਾ। ਹੁਣ ਤੁਸੀਂ ਸਿੱਧੂ ਮੂਸੇਵਾਲੇ ਦੀ ਡਾਕੂਮੈਂਟਰੀ ਨੂੰ ਲੈ ਲਓ, ਬੀਬੀਸੀ ਦਾ ਵਿਰੋਧ ਪਰਿਵਾਰ ਕਰ ਰਿਹਾ, ਬੀਬੀਸੀ ਨੇ ਜਵਾਬ ਦੇਣ ਦਾ ਸਮਾਂ ਮੰਗ ਲਿਆ, ਮਤਲਬ ਉਹ ਤਾਂ ਹੁਣ ਵੀ ਚੱਲੀ ਜਾ ਰਹੀ ਹੈ ਨਾ, ਉਹ ਚੱਲੀ ਜਾ ਰਹੀ ਨਾ।
ਜੀ। ਹੂੰ ਚੱਲੀ ਜਾ ਰਹੀ ਆ। ਹੂੰ
ਪਰਿਵਾਰ ਉੱਥੇ ਤਾਂ ਪਰਿਵਾਰ ਤਾਂ ਨਿਹੱਥਾ ਹੋ ਗਿਆ ਨਾ, ਪਰਿਵਾਰ ਤਾਂ ਉਹ ਵੀਡੀਓ ਨੂੰ ਰੋਕ ਹੀ ਨਹੀਂ ਪਾਇਆ।
ਹੂੰ ਹੂੰ ਰੋਕ ਹੀ ਨਹੀਂ ਪਾਇਆ।
ਤੇ ਜੇ ਵੀਡੀਓ ਕਿਤੇ ਸਾਲ ਡੇਢ ਸਾਲ ਬਾਅਦ ਜਾਂ ਤਿੰਨ ਮਹੀਨੇ ਬਾਅਦ ਜਾਂ ਦੋ ਮਹੀਨੇ ਬਾਅਦ ਜਾਂ ਤੁਸੀਂ ਕਹੋ ਮਹੀਨੇ ਬਾਅਦ ਹੀ ਉਹ YouTube ਤੋਂ ਲਾਹ ਵੀ ਲਈ, ਦੇਖਤਾ ਸਭ ਨੇ ਲਈ ਨਾ।
ਹੂੰ ਜੀ।
ਗੱਲ ਇਹੀ ਹੈ ਨਾ ਕਿ ਜੇ ਮਤਲਬ ਜਿਹੜਾ ਬੰਦਾ ਜਾ ਕੇ ਉਹਦੀ ਮੰਗ ਕਰਦਾ ਕਿ ਆਹ ਬੰਦੇ ਨੂੰ ਇੱਦਾਂ ਦੀ ਨੱਥ ਪੈਣੀ ਚਾਹੀਦੀ ਹੈ, ਕਾਨੂੰਨ ਵੀ ਸਖਤ ਹੋਣਾ ਚਾਹੀਦਾ ਉਹਦੇ ਉੱਤੇ ਔਰ ਸਟੈਪ ਲੈਣਾ ਚਾਹੀਦਾ ਉਹਦੇ ਉੱਤੇ।
ਸਖਤ ਹੋਣਾ ਚਾਹੀਦਾ, ਪ੍ਰਸ਼ਾਸਨ ਨੂੰ ਸਟੈਪ ਲੈਣਾ ਚਾਹੀਦਾ ਉਹਦੇ, ਤਾਂ ਕਿ ਕੋਈ ਵੀ ਜਿਹੜਾ ਕੋਈ ਆਮ ਇਨਸਾਨ ਆ ਜਾਂ ਕੋਈ ਜੇ ਜਥੇਬੰਦੀਆਂ ਦੇ ਨਾਲ ਆ ਤੁਸੀਂ ਜਾਂ ਸਮਾਜ ਸਮਾਜ ਨੂੰ ਸੇਧ ਦੇਣ ਲਈ ਤੁਸੀਂ ਇੱਕ ਟੀਮ ਦਾ ਗਠਨ ਕੀਤਾ ਵੀ ਉਹ ਇਹਨਾਂ ਚੀਜ਼ਾਂ ਨੂੰ ਆਪਣੇ ਹੱਥ 'ਚ, ਕਾਨੂੰਨ ਆਪਣੇ ਹੱਥ 'ਚ ਨਾ ਲੈਣ।
ਹੂੰ
ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜੇ ਸਮਾਜ 'ਚ ਕੋਈ ਇੱਦਾਂ ਦੀ ਹੂੰ
ਹਾਂ, ਦੇਖੋ ਜਿਹੜਾ ਜਿਹੜਾ ਬੰਦਾ ਕਾਨੂੰਨ ਹੱਥ 'ਚ ਲੈਂਦਾ ਆ, ਕਾਨੂੰਨ ਹੱਥ 'ਚ ਲੈਂਦਾ, ਜਦੋਂ ਉਹਨੇ ਕਾਨੂੰਨ ਹੱਥ 'ਚ ਲੈ ਲਿਆ, ਉਹਨੂੰ ਜੇਲ੍ਹ ਹੋ ਗਈ।
ਕਿਉਂ ਲੈਣਾ ਪੈ ਰਿਹਾ, ਕਿਉਂ ਲੈਣਾ ਪੈ ਰਿਹਾ ਹੱਥ 'ਚ ਕਾਨੂੰਨ, ਇਹ ਵੀ ਇੱਕ ਵੱਡਾ ਸਵਾਲ।
ਜੇ ਹਾਂ, ਪਹਿਲੀ ਗੱਲ ਤਾਂ ਇਹ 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 ਸਰ ਇਹ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਕਿ ਬੰਦੇ ਨੂੰ ਕਾਨੂੰਨ ਹੱਥ 'ਚ ਕਿਉਂ ਲੈਣਾ ਪੈ ਰਿਹਾ, ਜਦੋਂ ਵਾਰ-ਵਾਰ ਬੇਨਤੀਆਂ ਕਰ ਰਹੇ ਆ ਕਿ ਇਹਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ, ਇਹਦੇ 'ਤੇ ਕਾਰਵਾਈ ਹੋਣੀ ਚਾਹੀਦੀ, ਕਾਰਵਾਈ ਹੋਣੀ ਚਾਹੀਦੀ ਆ।
ਹੂੰ ਇਹ ਸੋਚਣਾ ਪਏਗਾ। ਹੂੰ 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 ਹੋਣੀ ਚਾਹੀਦੀ।
ਇੱਦਾਂ ਦੇ ਸੈੱਲ ਵੀ ਬਣੇ ਹੋਣੇ ਚਾਹੀਦੇ ਸਰਕਾਰ ਦੇ, ਇੱਦਾਂ ਦੀ ਕਾਰਵਾਈ ਹੋਣੀ ਚਾਹੀਦੀ ਆ।
ਹੂੰ ਹੂੰ
ਤੇ ਕਿਉਂਕਿ ਜਿਹੜਾ ਬੰਦਾ ਫਿਰ ਕਾਨੂੰਨ ਹੱਥ 'ਚ ਲੈਂਦਾ, ਜਿਨ੍ਹਾਂ ਨੇ ਵੀ ਮਾਰਿਆ ਹੋਏਗਾ ਉਹਨੂੰ, ਹੁਣ ਦੇਖੋ ਉਹਨਾਂ ਨੂੰ ਵੀ ਜੇਲ੍ਹ ਦੇ ਵਿੱਚ ਰਹਿਣਾ ਪਊਗਾ, ਸਜ਼ਾ ਭੁਗਤਣੀ ਪਊਗੀ।
ਹੂੰ ਹੂੰ ਹੂੰ
ਅੰਦਰ ਰਹਿ ਕੇ ਸ਼ਾਇਦ ਉਹ ਸਮਾਜ ਦੇ ਲਈ ਚੰਗੇ ਕੰਮ ਹੁਣ ਨਾ ਕਰ ਸਕਣ, ਜੇ ਬਾਹਰ ਹੁੰਦੇ ਉਹਨਾਂ ਨੇ ਕਈ ਹੋਰ ਚੰਗੇ ਕੰਮ ਕਰਨੇ ਹੋਣ ਸਮਾਜ ਦੇ ਲਈ।
ਹੂੰ
ਜੇ ਮਤਲਬ ਦੇਖੋ ਦੋਨੇ ਪਾਸੇ ਆ ਨਾ ਇਹ ਚੀਜ਼ਾਂ, ਤਾਂ ਦੋਨੇ ਪਾਸੇ ਆ ਨਾ।
ਹੂੰ ਦੋਨੇ ਪਾਸੇ ਆ ਨਵੀਨ ਜੀ। ਹੂੰ
ਤੇ ਇਸ ਕਰਕੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹਨਾਂ ਚੀਜ਼ਾਂ ਦੇ ਉੱਪਰ ਵੀ, YouTube, Facebook, ਇਹ ਉਹ, ਇਹਨਾਂ ਚੀਜ਼ਾਂ ਦੇ ਉੱਪਰ ਧਿਆਨ ਦੇਣ ਦੀ ਲੋੜ ਆ ਕਿ ਇੱਦਾਂ ਦਾ ਗਲਤ ਕੰਟੈਂਟ ਨਾ ਪਰੋਸਿਆ ਜਾਵੇ।
ਧਿਆਨ ਦੇਣ ਦੀ ਬਹੁਤ ਜ਼ਰੂਰਤ ਹੈ। ਹੂੰ ਹੂੰ
ਜਿਹੜੇ ਲੋਕ ਪਰੋਸ ਰਹੇ ਆ ਉਹਨਾਂ ਨੂੰ ਵਾਰਨਿੰਗ ਦਿੱਤੀ ਜਾਵੇ, ਜੇ ਨਹੀਂ ਮੰਨਦੇ ਤਾਂ ਸਰਕਾਰੀ ਤੌਰ ਦੇ ਉੱਤੇ ਉਹਨਾਂ ਦੇ ਅਕਾਊਂਟ ਬੰਦ ਕਰ ਦਿੱਤੇ ਜਾਣੇ ਚਾਹੀਦੇ।
ਜੀ, ਬੈਨ ਕਰ ਦੇਣੇ।
ਸਰ ਸਰਕਾਰ ਹੀ ਪਿੱਛੋਂ ਬੰਦ ਕਰ ਦੇਵੇ, ਪਾ ਲਓ ਕੰਟੈਂਟ ਕਿੱਥੇ ਪਾਣਾ, ਬਣਾਈ ਜਾਓ ਹਰੇਕ ਮਹੀਨੇ ਨਵਾਂ ਅਕਾਊਂਟ ਤੇ ਪਾ ਲਓ ਕੰਟੈਂਟ। ਫਿਰ ਇੱਦਾਂ ਬਣਨਾ ਬਹੁਤ ਔਖਾ, ਜਦੋਂ ਇੱਕ ਵਾਰੀ ਇਹ ਬਣ ਜਾਂਦੇ ਪੇਜ, ਉਹਨਾਂ ਉਹ ਚਲਾਈ ਤਾਂ ਜਾਂਦੇ, ਉਹਨਾਂ ਨੂੰ ਵੀ ਲਾਲਚ ਹੁੰਦਾ ਵੀ ਮੈਨੂੰ ਮਹੀਨੇ ਦਾ ਇੰਨਾ ਪੈਸਾ ਆ ਰਿਹਾ, ਜੇ ਮੈਂ ਕੰਟੈਂਟ ਨਹੀਂ ਪਾਇਆ ਤਾਂ ਕੀ ਬਣੂਗਾ।
ਹੂੰ ਹੂੰ
ਪਰ ਸਰਕਾਰਾਂ ਦੇ ਕੋਲ ਤਾਂ ਅਥਾਰਟੀ ਹੁੰਦੀ ਆ ਨਾ, ਪੰਜਾਬ ਸਰਕਾਰ ਕੋਲ ਅਥਾਰਟੀ ਨਾ ਹੋਊਗੀ, ਕੇਂਦਰ ਸਰਕਾਰ ਨੂੰ ਤਾਂ ਚਿੱਠੀ ਲਿਖ ਸਕਦੀ ਨਾ ਪੰਜਾਬ ਸਰਕਾਰ ਵੀ ਇਹਨਾਂ YouTube channel ਨੂੰ, ਇਹਨਾਂ ਇਹਨਾਂ ਚੈਨਲਾਂ ਨੂੰ ਬੰਦ ਕਰੋ।
ਹੂੰ ਜੀ ਜੀ ਜੀ। ਦੇਖੋ ਪ੍ਰਸ਼ਾ ਇਹ ਸਾਰੀਆਂ ਚੀਜ਼ਾਂ ਕਤਲ ਕਤਲ ਨੂੰ ਰੋਕਣਾ ਜਾਂ ਫਿਰ ਇੱਦਾਂ ਦੇ ਕੰਟੈਂਟਾਂ ਨੂੰ ਰੋਕਣਾ, ਸਾਰਾ ਕੁਛ ਸਰਕਾਰ ਦੇ ਹੱਥ 'ਚ ਹੈ।
ਬਿਲਕੁਲ
ਜੇ ਸਰਕਾਰ ਚਾਹਵੇ ਸਭ ਕੁਛ ਕਰ ਸਕਦੀ ਹੈ, ਪਰ ਇਹ ਆ ਵੀ ਸ਼ਾਇਦ ਉਹਨਾਂ ਦੇ ਧਿਆਨ 'ਚ ਲਿਆਉਣ ਲਈ ਸ਼ਾਇਦ ਇਹ ਗੱਲਾਂ ਹੁਣ ਸ਼ਾਇਦ ਧਿਆਨ 'ਚ ਆ ਜਾਣ ਪ੍ਰਸ਼ਾਸਨ ਦੇ।
ਬਿਲਕੁਲ,
ਸਾਡਾ ਕਿਉਂਕਿ ਸਾਡਾ ਚੈਨਲ ਦਾ ਤੇ ਸਾਡਾ ਮਕਸਦ ਇਹੀ ਰਹਿੰਦਾ ਕਿ ਜੋ ਚੀਜ਼ਾਂ ਧਿਆਨ 'ਚ ਨਹੀਂ ਆ, ਉਹ ਸ਼ਾਇਦ ਅਸੀਂ ਸਾਡੇ ਅਸੀਂ ਇਸ ਪ੍ਰੋਗਰਾਮ ਦੇ ਜ਼ਰੀਏ ਧਿਆਨ 'ਚ ਲਿਆਂਦੀ ਅਸੀਂ ਕੋਸ਼ਿਸ਼ ਕਰਦੇ ਹਾਂ।
ਹਾਂ ਹਾਂ, ਅਸੀਂ ਇਹ ਕਹਿੰਦੇ ਨਾ ਇੱਦਾਂ ਦਾ ਕੰਟੈਂਟ ਪਰੋਸਿਆ ਜਾਣਾ ਚਾਹੀਦਾ, ਨਾ ਕਿਸੇ ਦੀ ਮੌਤ ਹੋਣੀ ਚਾਹੀਦੀ ਆ, ਮਾਰਿਆ ਜਾਣਾ ਚਾਹੀਦਾ ਆ, ਤੇ ਨਾ ਹੀ ਉਹਨੂੰ ਮਾਰ ਕੇ ਕੋਈ ਸਜ਼ਾ ਭੁਗਤੇ, ਉਹ ਵੀ ਉਹਦੇ ਵੀ ਹੱਕ ਦੇ ਵਿੱਚ ਨਹੀਂ ਹੈ।
ਜੀ। ਮੌਤ ਹੋਣੀ ਚਾਹੀਦੀ ਹੈ। ਹੂੰ। ਹੂੰ। ਉਹਦੇ ਵੀ ਹੱਕ 'ਚ ਨਹੀਂ ਹੈ।
ਕਿਉਂਕਿ ਇਸ ਕਰਕੇ ਇੱਥੇ ਸਾਰਾ ਕੁਝ ਲੈ ਦੇ ਕੇ ਸਰਕਾਰਾਂ ਦੇ ਉੱਪਰ ਡਿਪੈਂਡ ਕਰਦਾ।
ਹੂੰ।
ਜਦੋਂ ਸਰਕਾਰ ਦੇ ਧਿਆਨ ਦੇ ਵਿੱਚ ਕੋਈ ਐਸਾ ਕੰਟੈਂਟ, ਐਸੀ ਕੋਈ ਚੀਜ਼ ਆਉਂਦੀ ਆ, ਦੇਖੋ ਸਰਕਾਰ ਦੇ ਧਿਆਨ ਦੇ ਵਿੱਚ, ਮੈਂ ਨਹੀਂ ਕਹਿੰਦਾ ਕਿ ਸਾਰੇ ਕੰਟੈਂਟ ਆ ਜਾਣਗੇ, ਪਰ ਜਦੋਂ ਉਹਦੇ ਤੇ ਕੋਈ ਕਾਰਵਾਈ ਦੀ ਮੰਗ ਕਰਦਾ, ਹਾਂ ਹਾਂ ਵੀ ਜਿਹੜੇ ਉਹਦੇ ਤੇ ਧਿਆਨ ਰੱਖਣ।
ਹੂੰ। ਹੂੰ। ਮੈਂ ਇੱਦਾਂ ਦੇ ਕੋਈ ਗਠਨ, ਇੱਦਾਂ ਦਾ ਕੋਈ ਸੈੱਲ ਦਾ ਗਠਨ ਕਰ ਦੇਣਾ ਚਾਹੀਦਾ ਜਿਹੜਾ ਇਹਨਾਂ ਤੇ ਹੀ ਨਿਗਰਾਨੀ ਰੱਖਣ ਕਿ ਸਮਾਜ ਵਿੱਚ ਇਹ ਅਸ਼ਲੀਲਤਾ ਨਾ ਫੈਲਾਈ ਜਾਵੇ, ਸਮਾਜ ਵਿੱਚ ਬੱਚਿਆਂ ਨੇ ਵੀ ਰਹਿਣਾ।
ਬਿਲਕੁਲ ਬਿਲਕੁਲ। ਦੇਖੋ, ਪੂਰੇ ਦੇਸ਼ ਦਾ ਸੱਭਿਆਚਾਰ ਨਹੀਂ ਅਸੀਂ ਬਚਾ ਸਕਦੇ, ਹਰੇਕ ਸੂਬਾ ਆਪਣੇ ਆਪਣੇ ਸੂਬੇ ਦਾ ਸੱਭਿਆਚਾਰ ਬਚਾ ਲਿਆ ਤਾਂ ਪੂਰੇ ਦੇਸ਼ ਦਾ ਸੱਭਿਆਚਾਰ ਬਚ ਗਿਆ।
ਹੂੰ। ਜੀ, ਨਹੀਂ ਬਚਾ ਸਕਦੇ। ਆਪਣੇ ਆਪਣੇ। ਹੂੰ।
ਮਤਲਬ ਪੰਜਾਬ ਸਰਕਾਰ ਪੰਜਾਬ ਦੇ ਉੱਤੇ ਕੇਂਦਰਿਤ ਹੋਏ, ਗੁਜਰਾਤ ਦੀ ਸਰਕਾਰ ਗੁਜਰਾਤ ਦਾ ਸੱਭਿਆਚਾਰ ਬਚਾਏ, ਬਿਹਾਰ ਦੀ ਸਰਕਾਰ ਬਿਹਾਰ ਦਾ ਸੱਭਿਆਚਾਰ ਬਚਾਏ, ਤੇ ਪੂਰੇ ਦੇਸ਼ ਦਾ ਸੱਭਿਆਚਾਰ ਆਪੇ ਬਚ ਗਿਆ।
ਹੂੰ। ਹੂੰ। ਜੀ, ਬਿਲਕੁਲ। ਹੂੰ।
ਮਤਲਬ ਅਸੀਂ ਆਪਦੇ ਆਪਦੇ ਸੂਬਿਆਂ ਨੂੰ ਬਚਾ ਲਈਏ, ਤੇ ਉਹਦੇ ਲਈ ਅਸੀਂ ਕੇਂਦਰ ਸਰਕਾਰ ਨੂੰ ਨਹੀਂ, ਅਸੀਂ ਪੰਜਾਬ ਸਰਕਾਰ ਨੂੰ ਕਵਾਂਗੇ ਕਿ ਪੰਜਾਬ ਸਰਕਾਰ ਇਹਦੇ ਤੇ ਕੋਈ ਐਸਾ ਗਠਨ ਕਰੇ, ਜਦੋਂ ਕੋਈ ਯੂਟਿਊਬਰ, ਇੰਸਟਾਗ੍ਰਾਮ ਦਾ ਕੋਈ ਐਸਾ ਪੇਜ ਉਹਨਾਂ ਦੇ ਧਿਆਨ ਦੇ ਵਿੱਚ ਕਿਸੇ ਵਕੀਲ ਦੇ ਵੱਲੋਂ, ਕਿਸੇ ਜਥੇਬੰਦੀ ਦੇ ਵੱਲੋਂ ਲਿਆਂਦਾ ਜਾਂਦਾ ਕਿ ਇਹ ਗਲਤ ਕੰਟੈਂਟ ਪਰੋਸ ਰਹੇ ਆ, ਉਸ ਤੋਂ ਬਾਅਦ ਸਰਕਾਰ ਨੂੰ ਉਹਦੇ ਤੇ ਸਖਤ ਐਕਸ਼ਨ ਲੈਣਾ ਚਾਹੀਦਾ, ਵਾਰਨਿੰਗ ਦੇਣੀ ਚਾਹੀਦੀ ਆ।
ਹੂੰ। ਜੀ। ਹੂੰ। ਹੂੰ। ਹੂੰ।
ਜੇ ਉਹ ਫਿਰ ਵੀ ਬੰਦ ਨਹੀਂ ਹੁੰਦੇ, ਉਹਨੂੰ ਕੇਂਦਰ ਸਰਕਾਰ ਨੂੰ ਕਹਿ ਕੇ ਬੰਦ ਕਰਵਾ ਦਿਓ, ਬੰਦ ਕਰਵਾਓ ਉਹਨੂੰ, ਤਾਂ ਕਿ ਨਾ ਉਹਦੀ ਜਾਨ ਜਾਂਦੀ ਤੇ ਨਾ ਹੀ ਜਿਨ੍ਹਾਂ ਨੇ ਉਹਨੂੰ ਮਾਰਿਆ ਹੋਊਗਾ, ਨਾ ਹੀ ਉਹਨਾਂ ਨੂੰ ਹੁਣ ਜੇਲ੍ਹ ਦੇ ਵਿੱਚ ਰਹਿਣਾ ਪਊਗਾ।
ਹੂੰ। ਹੂੰ। ਚ ਹੂੰ।
ਮਤਲਬ ਨੁਕਸਾਨ ਤਾਂ ਦੋਨੋਂ ਪਾਸੇ ਹੋ ਗਿਆ ਨਾ।
ਹੂੰ।
ਜੇ ਇਹ ਸਰਕਾਰੀ ਕੰਮ ਕਰ ਦਿੰਦੀ, ਇਹਨੂੰ ਚੈਨਲ ਨੂੰ ਬੰਦ ਕਰਵਾ ਕੇ ਜਾਂ ਕੋਈ ਕਾਰਵਾਈ ਕਰਕੇ, ਤੇ ਸ਼ਾਇਦ ਉਹ ਜਾਨ ਵੀ ਬਚ ਜਾਂਦੀ ਤੇ ਜਿਹੜੀਆਂ ਜਾਨਾਂ ਹੁਣ ਜੇਲ੍ਹ ਦੇ ਵਿੱਚ ਰਹਿਣਗੀਆਂ ਉਹ ਵੀ ਬਚ ਜਾਂਦੀਆਂ।
ਹੂੰ। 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 ਚਲੋ, ਇਹ ਤਾਂ ਹੋ ਗਿਆ, ਪਰ ਇਸ ਦੇ ਨਾਲ ਨਾਲ ਕਿਤੇ ਨਾ ਕਿਤੇ ਸਾਡੀ ਆਪਣੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇੱਦਾਂ ਦੀਆਂ ਚੀਜ਼ਾਂ ਨੂੰ ਬੜਾਵਾ ਨਾ ਦੇਈਏ, ਕਿਉਂਕਿ ਜਦੋਂ ਅਸੀਂ ਉਹਨਾਂ ਨੂੰ ਪਸੰਦ ਕਰਨਾ ਸ਼ੁਰੂ ਕਰ ਦਿੰਦੇ ਹਾਂ, ਆਟੋਮੈਟਿਕਲੀ ਸਾਡੀ ਵੀ ਮਾਨਸਿਕਤਾ ਉੱਦਾਂ ਦੀ ਹੁੰਦੀ ਹੈ ਅਤੇ ਅਸੀਂ ਹੋਰ ਉਹਨੂੰ ਅੱਗੇ ਸ਼ੇਅਰ ਵੀ ਕਰਦੇ ਹਾਂ ਅਤੇ ਅਸੀਂ ਸਮਾਜ ਵਿੱਚ ਇਸ ਚੀਜ਼ ਨੂੰ ਆਪ ਵੀ ਫੈਲਾ ਰਹੇ ਹਾਂ। ਇਕੱਲਾ ਇੱਕ ਬੰਦਾ ਦੋਸ਼ੀ ਨਹੀਂ ਆ, ਜਿਹੜੇ ਉਹਨਾਂ ਨੂੰ ਪਸੰਦ ਕਰਦੇ ਉਹ ਵੀ ਬਰਾਬਰ ਦੇ ਹੀ ਦੋਸ਼ੀ ਨੇ।
ਮਤਲਬ ਜਿੰਨੇ ਉਹਦੇ ਫੋਲੋਅਰ ਸੀ ਤਿੰਨ ਲੱਖ ਤੋਂ ਵੱਧ, ਇਹ ਸਾਰੇ ਅੱਜ ਉਹਦੀ ਮੌਤ ਦੇ ਜ਼ਿੰਮੇਵਾਰ ਆ, ਸਾਰੇ ਉਹਦੀ ਮੌਤ ਦੇ ਜ਼ਿੰਮੇਵਾਰ ਆ।
ਸਾਰੇ ਦੋਸ਼ੀ ਸੀ ਕਿਉਂਕਿ ਸੌਰੀ, ਸਾਰੇ ਉਹਦੀ ਮੌਤ ਦੇ ਜ਼ਿੰਮੇਵਾਰ ਆ। ਤੇ ਹਾਲੇ ਤੱਕ ਜਿਹੜੀ ਆ ਪੁਲਿਸ ਨੇ ਕਾਨਫਰੰਸ ਕਰਨੀ ਆ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਜਿਨ੍ਹਾਂ ਦੀਆਂ ਗ੍ਰਿਫਤਾਰੀਆਂ ਹੋਈਆਂ, ਇਹ ਕਤਲ ਕਿੱਦਾਂ ਹੋਇਆ, ਕੀ ਇਰਾਦਾ ਕੀ ਸੀ ਕਤਲ ਕਰਨ ਦਾ, ਇਹ ਸਾਰੀ ਕਾਨਫਰੰਸ ਹਾਲੇ ਹੋਣੀ ਆ। ਤੇ ਸਾਡੇ ਪ੍ਰੋਗਰਾਮ ਦੀ ਜਿਹੜਾ ਸਮਾਪਤੀ ਵੱਲ ਦਾ ਸਮਾਂ ਵੱਧਦਾ ਜਾ ਰਿਹਾ ਤੇ ਸਾਨੂੰ ਹੁਣ ਦੋਵਾਂ ਨੂੰ ਦਿਓ ਇਜਾਜ਼ਤ। ਧੰਨਵਾਦ।